ਮੰਮੀ।
ਹਾਂ ਪੁੱਤ, ਲੈ ਰੋਟੀ।
ਆਹ ਤਾਂ ਬਾਹਲਾ ਵਧੀਆ ਕੀਤਾ ਮੰਮੀ। ਕਈ ਵਾਰ ਨਾ ਐ ਹੁੰਦਾ ਕਿ ਜਿੱਥੇ ਮੈਂ ਸ਼ੂਟ ਤੇ ਜਾਂਦੀ ਆ, ਰੋਟੀ ਨਹੀਂ ਮਿਲਦੀ ਹੈਗੀ ਚੱਜ ਦੀ। ਘਰ ਦੀ ਰੋਟੀ ਘਰ ਦੀ ਰੋਟੀ ਹੁੰਦੀ ਹੈ।
ਰੋਟੀ ਤੇ ਪੁੱਤ ਆਪਦੀ ਲਿਜਾਣੀ ਚਾਹੀਦੀ ਆ। ਨਾਲੇ ਮੈਂ ਤੈਨੂੰ ਐਂ ਕਹਿਣੀ ਆ, ਸਾਰਾ ਦਿਨ ਨਾ ਨਿਗਾਹ ਲਾਇਆ ਕਰ, ਆਪਦਾ ਟਾਈਮ ਨਾਲ ਘਰੇ ਆ ਜਾ ਕਰ। ਆਪਾਂ ਨੂੰ ਕਿਹੜਾ ਕੋਈ ਲਾਲਚ ਹੈ ਵੀ ਕੱਪੜੇ ਸਿਉਂ ਕੇ ਹੀ ਉੱਠਣਾਗਾ।
ਉਹ ਮੰਮੀ, ਉਹ ਤਾਂ ਠੀਕ ਹੈ, ਪਰ ਪਤਾ ਕੀ ਗੱਲ ਆ, ਫਿਰ ਜਿਹਦੇ ਸੂਟ ਦੇਣੇ ਹੁੰਦੇ ਉਹਨਾਂ ਤਾਂ ਦੇ ਕੇ ਫੇਰ ਹੀ ਆਉਣੀ ਆ ਮੈਂ। ਐ ਉੱਠਿਆ ਨਹੀਂ ਆਂਦਾ ਪਹਿਲਾਂ।
ਨਹੀਂ। ਨਹੀਂ ਪੁੱਤ, ਫਿਰ ਥੱਕ ਜਾਂਦੀ ਆ ਤੂੰ ਵੀ, ਆ ਕੇ ਨਹੀਂ ਫਿਰ ਤਾਂ ਇੱਥੋਂ ਕੁਛ ਹੁੰਦਾਗਾ। ਟਾਈਮ ਨਾਲ ਆ ਜਾ ਕਰ, ਨਾਲੇ ਮਾੜਾ ਮੋਟਾ ਮੇਰੇ ਨਾਲ ਹੱਥ ਵਟਾ ਦਿਆ ਕਰ।
ਚੱਲ ਕੋਈ ਨਾ, ਮੈਂ ਗੱਲ ਕਰੂੰਗੀ ਉਹਨਾਂ ਨਾਲ। ਜੇ ਉਹਨਾਂ ਨੇ ਵੀ ਅੱਜ ਛੇਤੀ ਭੇਜਤਾ, ਫਿਰ ਮੈਂ ਛੇਤੀ ਆ ਜਾਊਂਗੀ।
ਚੱਲ ਚੰਗਾ।
ਹੈਂ, ਕੋਈ ਗੱਲ ਨਹੀਂ।
ਆ ਚੱਕ ਚੁੰਨੀ ਜੀ।
ਹਾਂ। ਹਾਂ, ਚੁੰਨੀ ਚੱਕ ਦੇ।
ਬਾਹਲੀ ਕਾਹਲ ਕਰਦੀ ਆ ਜੀ।
ਆਹੋ, ਲਾਡੀ ਕਿੱਧਰ ਗਿਆ? ਮੈਨੂੰ ਛੱਡਿਆ ਆਉਂਦਾ।
ਲਾਡੀ ਉਹ ਖੜਾ ਬਾਹਰ ਗਈ, ਮਾਰ ਲਾ ਬੋਲ।
ਠੀਕ ਹੈ ਮੰਮੀ, ਚਲ ਅਸੀਂ ਜਾਂਦੇ
ਚੰਗਾ ਚੰਗਾ।
ਹਾਂ। ਆ ਤਾਂ ਗਈ, ਅੱਜ ਹੋਰ ਹੀ ਜੱਬ ਹੋ ਗਿਆ।
ਕਿਉਂ?
ਬੇਬੇ ਕਹੀ ਜਾਂਦੀ, ਕਹਿੰਦੀ ਸੂਟ ਸਿਉਂ ਕੇ ਨਾ ਜਲਦੀ ਘਰੇ ਆ ਜੀ ਸ਼ਾਮ ਨੂੰ। ਹੁਣ ਤੈਨੂੰ ਪਤਾ ਸ਼ੂਟ ਦਾ ਟਾਈਮ ਲੱਗ ਜਾਂਦਾ, ਕਿੱਥੇ ਸਦਿਆਂ ਘਰੇ ਆਈਦਾ। ਉੱਤੋਂ ਮੇਰੇ ਤੇ ਮੂੰਹ ਚੋਂ ਐ ਨਿਕਲ ਗਿਆ ਵੀ ਸ਼ੂਟ ਤੇ ਰੋਟੀ ਨਹੀਂ ਮਿਲਦੀ ਹੈਗੀ ਚੱਜ ਨਾਲ।
ਕਿਉਂ ਇਹ ਜਿਹੀਆਂ ਗੱਲਾਂ ਕਿਉਂ ਦੱਸਦੀ ਹੁੰਦੀ ਆ ਬੇਬੇ ਨੂੰ? ਪੈਸਾ ਤਾਂ ਮਿਲਦਾ ਨਾ, ਬਸ ਪੈਸੇ ਵੱਲ ਧਿਆਨ ਦੇ ਤੂੰ।
ਉਹ ਤਾਂ ਮਿਲਦਾ ਪੈਸਾ, ਮੈਂ ਤਾਂ ਐਂ ਕਹਿੰਦੀ ਹਾਂ, ਜੇ ਬੇਬੇ ਨੂੰ ਪਤਾ ਲੱਗ ਗਿਆ ਨਾ ਮੈਂ ਸ਼ੂਟ ਕਰਦੀ ਹਾਂ, ਹੋਰ ਸਿਆਪਾ ਹੋ ਜੂ ਇੱਥੇ। ਮਸਾਂ ਤਾਂ ਲੁਕੋ ਕੇ ਵਿਆਹ ਕਰਾਇਆ ਆਪਾਂ।
ਉਹ ਯਾਰ ਜਮਾ ਨਹੀਂ ਪਤਾ ਲੱਗਦਾ ਬੇਬੇ ਨੂੰ, ਠੀਕ ਹੈ? ਬੇਬੇ ਨੂੰ ਤਾਂ ਮੈਂ ਦੱਸਿਆ ਹੈਗਾ ਵੀ ਸਿਲਾਈ ਸੈਂਟਰ ਜਾਂਦੀ ਹੈ। ਬੇਬੇ ਨੂੰ ਕੀ ਪਤਾ ਵੀ ਸ਼ੂਟ ਤੇ ਸੂਟ 'ਚ ਕਿੰਨਾ ਕੁ ਫਰਕ ਹੈ। ਮਾੜੀ ਜਿਹੀ ਗੱਲ ਤੇ ਉਲਝਾ ਲਾਂਗੇ ਬੇਬੇ ਨੂੰ ਤਾਂ।
ਪਹਿਲੀ ਗੱਲ ਤਾਂ ਮੈਂ ਬੇਬੇ ਨੂੰ ਪਤਾ ਹੀ ਨਹੀਂ ਲੱਗਿਆ। ਫਿਰ ਵੀ ਜੇ ਕੋਈ ਗੱਲ ਪੁੱਛਣ ਲੱਗੀ ਨਾ ਬੇਬੇ, ਤੁਸੀਂ ਗੋਲ-ਮੋਲ ਕਰ ਦਿਓ ਗੱਲ।
ਉਹ ਯਾਰ ਤੂੰ ਐਵੇਂ ਫਿਕਰ ਨਾ ਕਰ, ਤੂੰ ਬਸ ਆਪਦਾ ਕੰਮ ਤੇ ਧਿਆਨ ਦੇ, ਠੀਕ ਹੈ? ਬੇਬੇ ਨੂੰ ਕਿਹੜਾ ਬਾਹਲਾ ਪਤਾ ਲੱਗਦਾ, ਨਾ ਇਹ ਫੋਨ ਦੇਖਦੀ ਆ, ਨਾ ਬੇਬੇ ਕੋਲ ਕੋਈ ਫਿਲਮ ਆ ਗਈ।
ਉਹ ਤਾਂ ਗੱਲ ਠੀਕ ਆ ਤੁਹਾਡੀ, ਫਿਰ ਵੀ ਮੈਨੂੰ ਤਾਂ ਨਾ ਬਾਹਲੀ ਘਬਰਾਹਟ ਹੁੰਦੀ ਆ।
ਹਾਂ।
ਜੇ ਬੇਬੇ ਨੂੰ ਕਿਸੇ ਦਿਨ ਪਤਾ ਲੱਗ ਗਿਆ, ਆਪਣਾ ਘਰ ਪੱਟਿਆ ਲਿਆ। ਮੈਨੂੰ ਲੱਗਦਾ ਲੇਟ ਲੇਟ ਤਾਂ ਹੁੰਨੀ ਆ।
ਹੁਣ ਤੂੰ ਲੇਟ ਨਹੀਂ ਹੁੰਦੀ? ਹੁਣ ਤੂੰ ਲੇਟ ਨਹੀਂ ਹੁੰਦੀ? ਬਸ ਫਿਰ ਤੈਨੂੰ ਛੱਡਿਆ ਆਉਣਾ ਜਾ ਕੇ, ਫਿਰ ਮੈਨੂੰ ਕਹੇਂਗੀ ਕਿ ਤੁਸੀਂ ਬੱਸ ਤੇ ਨਹੀਂ ਛੱਡ ਕੇ ਆਉਣਾ ਮੈਨੂੰ ਕਿਸੇ ਦਿਨ।
ਚਲੋ ਠੀਕ ਹੈ, ਤੁਸੀਂ ਬਾਹਰ ਕੱਢੋ ਮੋਟਰਸਾਈਕਲ, ਮੈਂ ਬਾਹਰ ਖੜਦੀ ਹਾਂ।
ਬੱਸ ਨਾ ਗਈ। ਹੋਰ ਬਸ ਬੇਬੇ ਨੂੰ ਆਪੇ ਸਾਂਭ ਲਓ ਬਸ, ਤੂੰ ਐਵੇਂ ਫਿਕਰ ਨਾ ਕਰਿਆ ਕਰ। ਬੇਬੇ ਧਿਆਨ ਦੇ ਜਾ।
ਆ ਗਈ ਪੁੱਤ, ਆ ਗਈ।
ਉਹ ਕੀ ਹੈ?
ਆ ਲੈ, ਛੱਡਿਆ।
ਹਾਂ, ਛੱਡਿਆ।
ਹੈ ਲਾਡੀ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜਾਂਦੀ ਤਾਂ ਆਪਣੀ ਮਨਿੰਦਰ ਕੱਪੜੇ ਕੁੱਪੜੇ ਸਿਆਉਣਾ ਹੈ ਵੀ ਬੁਟੀਕ 'ਚ ਲੱਗੀ ਐ।
ਹੂੰ। ਹੂੰ। ਹੂੰ।
ਇਹ ਐਂ ਕਾਹਤੋਂ ਕਹਿੰਦੀ ਸੀ ਵੀ ਸ਼ੂਟ ਤੇ ਮੈਨੂੰ ਰੋਟੀ ਕਦੇ ਮਿਲਦੀ ਆ, ਘਰ ਦੀ ਰੋਟੀ ਵਧੀਆ ਹੁੰਦੀ ਐ, ਐਂ ਕਾਹਤੋਂ ਕਹਿੰਦੀ ਸੀ?
ਉਹ ਉੱਥੇ ਜਿਹੜੇ ਨਾਲ ਕੰਮ ਕਰਦੇ ਆ ਨਾ ਬੇਬੇ, ਬਸ ਉਹ ਰੋਟੀ ਰਾਟੀ ਲੈ ਕੇ ਆਉਂਦੇ ਆ।
ਹਾਂ।
ਕਦੇ ਕੋਈ ਬੰਦਾ ਵਧੀਆ ਲੈ ਆਉਂਦਾ, ਕਦੇ ਨਹੀਂ ਲੈ ਕੇ ਆਉਂਦਾ, ਰੁੱਖੀ ਮਿੱਸੀ ਮਿਲਦੀ ਆ, ਤਾਂ ਕਹਿੰਦੀ ਹੋਊਗੀ ਸੂਟ ਸਿਉਂਦੀ ਆ ਇੱਥੇ। ਹੋਰ ਉਹਨੇ ਕੀ ਕਹਿਣਾ, ਸੂਟ ਕਹਿੰਦੀ ਹੋਊਗੀ।
ਪਤਾ ਨਹੀਂ, ਮੈਨੂੰ ਤਾਂ ਹੋਰ ਊਂ ਜਿਹਾ ਲੱਗਿਆ ਜਿਵੇਂ ਹੋਰ ਊਂ ਜਿਹਾ ਕਹਿੰਦੀ ਹੁੰਦੀ ਆ। ਕਿ ਮੈਨੂੰ ਘਰ ਦੀ ਰੋਟੀ ਆ ਕਿ ਚੰਗਾ ਹੋ ਗਿਆ ਫੜਾਤੀ, ਕਿ ਉੱਥੇ ਵਧੀਆ ਨਹੀਂ ਮਿਲਦੀ।
ਨਹੀਂ ਨਹੀਂ ਨਹੀਂ।
ਉਹ
ਤੇ ਰੋਟੀ ਲੈ ਕੇ ਤਾਂ ਜਾਂਦੀ ਆ ਬੇਬੇ ਇੱਥੋਂ ਰੋਜ਼।
ਲੈ ਕੇ ਤਾਂ ਜਾਂਦੀ ਆ, ਪਤਾ ਨਹੀਂ ਕਿਉਂ ਐਂ ਜਿਹੀ ਗੱਲ ਕਰਦੀ ਸੀ।
ਹੈਂ? ਚਲ ਕੋਈ ਨਾ, ਮੈਂ ਪੁੱਛ ਲੂੰਗਾ ਉਹਨੂੰ। ਐਵੇਂ ਕਮਲ ਮਾਰਦੀ ਹੈਗੀ। ਵਧੀਆ ਸੂਟ ਸਿਉਂਦੀ ਆ, ਵਧੀਆ ਪੈਸਾ ਬਣਦਾ।
ਉਹ ਤਾਂ ਮੈਨੂੰ ਪਤਾਗਾ। ਨਾਲੇ ਮੈਂ ਉਹਨੂੰ ਆਇਆ ਆਖਿਆ ਸੀ, ਮੈਂ ਘੰਟਾ ਸਦੇਹਾ ਆ ਜਾ ਕਰ, ਆਪਾਂ ਨੂੰ ਕਿਹੜਾ ਕੋਈ ਬਾਹਣ ਹੈ ਵੀ ਆਪਾਂ ਸਾਰਾ ਕੰਮ ਨਿਬੇੜ ਕੇ ਹੀ ਉੱਠਣਾ।
ਉਹ ਮੈਨੂੰ ਬੇਬੇ ਇਹ ਦੱਸਦੀ ਸੀ, ਕਹਿੰਦੇ ਸਾਡਾ ਨਾ ਟਾਰਗੇਟ ਹੁੰਦਾ ਵੀ 10 ਸੂਟ ਸਿਉਣੇ ਹੁੰਦੇ ਆ ਦਿਨ ਦੇ ਵਿੱਚ। ਜੇ ਮੰਨ ਲਾ 9 ਸੂਟ ਤਾਂ ਵਧੀਆ ਸਿਉਂਦੇ ਤੇ 10ਵੀਂ ਇਕੱਲੀ ਕੁੜਤੀ ਸਿਉਂਦੀ, ਫਿਰ 10ਵਾਂ ਬੰਦਾ ਦੱਸ ਕੀ ਕਰੂਗਾ?
ਐਂ ਤਾਂ ਗੱਲ ਹੈਗੀ ਆ ਪੁੱਤ ਹਨਾ, ਜ਼ਿੰਮੇਵਾਰੀ ਹੁੰਦੀ ਆ ਹਰ ਇੱਕ ਕੰਮ ਦੀ ਹਨਾ।
ਤੇ ਹੋਰ ਬੇਬੇ, ਜ਼ਿੰਮੇਵਾਰੀ ਤਾਂ ਪੂਰੀ ਹੈ ਇਹਦੀ ਸਗੋਂ ਦੀ, ਸਾਰਾ ਮੈਂ ਕਹਿੰਦਾ ਸਾਰਾ ਪ੍ਰੋਗਰਾਮ ਹੀ ਇਹਦੇ ਸਿਰ ਤੇ ਚੱਲਦਾ ਉੱਥੇ। ਹੋਰ ਕੀ।
ਹਾਂ, ਇਹ ਤਾਂ ਹੈ। ਫਿਰ ਸਾਰਿਆਂ ਨੂੰ ਸਿਖਾਉਂਦੀ ਸਿਖਾਉਂਦੀ ਵੀ ਹੋਊਗੀ ਹਨਾ ਇਹ ਕੱਪੜੇ।
ਹੋਰ ਸਿਖਾਉਂਦੀ ਵੀ ਆ ਵਧੀਆ, ਮਤਲਬ ਕਿ ਕਹਿੰਦਾ ਬੋਲ ਬੋਲ ਕੇ ਸਿਖਾਉਂਦੀ ਆ ਬੇਬੇ।
ਅੱਛਾ ਅੱਛਾ, ਫੇਰ ਤਾਂ ਵਧੀਆ।
ਹਾਂ।
ਚੱਲ ਕੋਈ ਨੀ ਪੁੱਤ, ਕੰਮ ਦਾ ਤਾਂ ਕੀ ਆ, ਕੰਮ ਤਾਂ ਮੈਂ ਕਰ ਹੀ ਲੈਂਦੀ ਆ, ਪਰ ਐਂ ਹੁੰਦਾ ਮੈਨੂੰ ਜੇ ਸਦਿਆ ਜੇ ਤਾਂ ਮੇਰਾ ਵੀ ਜੀਆ ਲੱਗ ਜਾਂਦਾ।
ਬੇਬੇ, ਤੂੰ ਮੇਰੇ ਨਾਲ ਲਾ ਲਿਆ ਕਰ ਜੀ, ਮੇਰੇ ਨਾਲ ਕਰ ਲਿਆ ਕਰ ਗੱਲਾਂ ਬਾਤਾਂ, ਮੈਂ ਇੱਥੇ ਤਾਂ ਆਉਣਾ।
ਹਾਂ, ਤੇਰੇ ਨਾਲ ਜੀ ਕੀ ਲਾ ਲਾ, ਐਂ ਤਾਂ ਹਰਪ੍ਰੀਤ ਵੀ ਹੈਗੀ ਆ ਘਰੇ, ਗੱਲ ਕਰ, ਸਾਰਾ ਦਿਨ ਕਿਤਾਬਾਂ 'ਚ ਵੜੀ ਰਹਿੰਦੀ ਆ ਉਹ।
ਬਸ ਫਿਰ ਚੱਲ ਉਹਦਾ ਪੜ੍ਹਦੀ ਆ, ਪੜ੍ਹ ਲੈਂਦੇ ਵਧੀਆ।
ਹਾਂ, ਤਾਂ ਕਰਕੇ ਆ ਨਹੀਂ ਸੀ।
ਹੋਰ ਕੀ ਆ। ਨਹੀਂ ਤਾਂ
ਨਾਲੇ ਮੈਨੂੰ ਵੀ ਚਾਅ ਪੁੱਤ, ਨਵੀਂ ਨਵੀਂ ਵਿਆਹੀ ਆ, ਵੀ ਅਸੀਂ ਨੌ ਸੱਸ ਗੱਲਾਂ ਕਰੀਏ।
ਮੈਂ ਤਾਂ ਐਂ ਕਹਿੰਦਾ ਬੇਬੇ, ਜੇ ਹਰਪ੍ਰੀਤ ਪੜ੍ਹਦੀ ਆ ਠੀਕ ਆ, ਨਹੀਂ ਇਹਦੇ ਨਾਲ ਹੀ ਸੂਟ ਸਿਉਣ ਲਾ ਦਿੰਨੇ ਆ ਆਪਾਂ।
ਚੱਲ ਕੋਈ ਨੀ, ਕੇਰਾਂ ਇਹਨੂੰ ਚਲਾਉਣ ਦੇ ਕੰਮ, ਦੇਖਦੇ ਆ ਕੇਰਾਂ ਪਾਸ ਫੇਲ ਦਾ ਵੇਹਨੇ ਆ ਇਹਦਾ, ਕੋਈ ਦੋ ਅੱਖਰ ਪਾਉਂਦੀ ਆ ਕਿ ਨਹੀਂ।
ਹੈਂ? ਉਹ ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਚਾਰ ਪੈਸੇ ਹੋਰ ਵਧੀਆ ਘਰੇ ਆ ਜਾਣਗੇ, ਵਧੀਆ ਫਾਇਦਾ ਹੀ ਆ, ਰੰਗ ਰੂੰਗ ਕਰਾ ਲਾਂਗੇ ਘਰ ਨੂੰ।
ਫਿਰ ਇਹਦੀ ਪੜ੍ਹਾਈ ਵਿੱਚ ਰਹਿ ਜੂਗੀ, ਕੇਰਾਂ ਪੜ੍ਹਾਈ ਜੀ ਸਿਰੇ ਲਾ ਲੈਣ ਦੇ, ਫਿਰ ਬਸ ਕੰਮ ਕਰਨਾ ਹੀ ਆ ਪੁੱਤ, ਇਹ ਵਧੀਆ ਕੰਮ ਹੋਰ ਕੀ ਮਿਲੂਗਾ।
ਹਾਂ, ਚੱਲ ਠੀਕ ਆ ਬੇਬੇ। ਹੋਰ ਇਹ ਤਾਂ ਗੱਲ ਹੈਗੀ ਆ।
ਹਾਂ, ਚੱਲ ਚੰਗਾ।
ਚੱਲ ਜਾਇਆ ਗੁਰਦੁਆਰੇ ਜਾਇਆ ਬੇਬੇ।
ਹਾਂ, ਜਾਨੀ ਆ ਬਸ ਮੈਂ।
ਰੋਟੀ ਜੇ ਮਿਲਦੀ ਰਹਿਣੀ ਉੱਥੇ 2000 ਰੁਪਏ ਕਮਾਏਗੀ, 2400 ਦੀ ਰੋਟੀ।
ਐਂ ਨੀ ਸਮਝ ਆਉਂਦੀ ਇਹ ਸੋਨੂ ਸੀਤ ਵਾਲੇ ਚ ਇਹੋ ਜਿਹਾ ਕੀ ਆ ਜਿਹੜਾ ਮੇਰੇ ਚ ਹੈ ਨਹੀਂ। ਰੀਲਾਂ ਤਾਂ ਮੈਂ ਵੀ ਪਾਉਣਾ, ਮੇਰੀਆਂ ਨਹੀਂ ਚੱਲਦੀਆਂ।
ਬੇ ਸਾਰਾ ਦਿਨ ਇਹਦਾ ਖਹਿੜਾ ਤਾਂ ਛੱਡਦਾ ਕਰ, ਕੋਈ ਕੰਮ ਨੂੰ ਹੱਥ ਪਾ ਲਿਆ ਕਰ।
ਉਹ ਬੇਬੇ, ਕੀ ਹੋ ਗਿਆ ਤੈਨੂੰ? ਕਿਉਂ ਤੜਕੇ ਤੜਕੇ ਭਰਿੰਡਾਂ ਖਾ ਲੈਨੀ ਆ ਤੂੰ?
ਭਰਿੰਡਾ ਕੀ ਖਾ ਲੈਨੇ ਆ? ਜੇ ਕੋਈ ਕੰਮ ਧੰਦਾ ਕਰੇਗਾ ਵਿਆਹ ਹੋ ਜਾਊਗਾ। ਆਹ ਦੇਖ ਲੈ, ਲਾਡੀ ਦਾ ਵਿਆਹ ਕਰ ਲਿਆ, ਇੰਨੀ ਰਕਾਨ ਆਈ ਹੈ ਉਹਨਾਂ ਦੀ ਬਹੂ, ਕੱਪੜੇ ਸਿਉਂਦੀ ਹੈ ਵਧੀਆ।
ਚੱਲ ਕੋਈ ਨਹੀਂ ਬੇਬੇ, ਹੈ ਅੱਡੋ ਅੱਡ ਕਰਮ ਹੁੰਦੇ ਆ ਤਾਂ।
ਹਾਂ। ਬੇ ਅੱਡੋ ਅੱਡ ਕਰਮ ਕਿਹੜੇ ਹੁੰਦੇ ਆ? ਜੇ ਉਹ ਕੰਮ ਧੰਦਾ ਵਧੀਆ ਕਰਦਾ ਸੀ ਤਾਂ ਵਿਆਹ ਹੋ ਗਿਆ।
ਤੂੰ ਦੇਖੀ ਜਾਈਂ ਸੋਨੂ ਸੀਤ ਵਾਲਿਆਂ ਨੂੰ ਚੜਾਈ ਹੋਊ ਇੱਕ ਦਿਨ ਮੇਰੀ ਵੀ, ਤਾਂ ਹੀ ਤਾਂ ਮੈਂ ਰੀਲਾਂ ਪਾਉਂਦਾ ਰਹਿਣਾ।
ਹਾਂ ਹਾਂ, ਦੇਖੂੰਗੀ ਜਦੋਂ ਚੜ੍ਹਾਈ ਹੋਊਗੀ, ਹੁਣ ਤਾਂ ਤਰਸਦੇ ਆ ਪੈਸਿਆਂ ਕਨੀਓ।
ਹਾਂ, ਕੋਈ ਨਹੀਂ, ਪੈਸੇ ਤਾਂ ਵਾਧੂ ਡਿੱਗਣਗੇ।
ਬੇ ਹਾਂ।
ਬੇਬੇ, ਆ ਦੇਖੀ, ਆਹਾ ਆ ਲਾਡੀ ਦੀ ਬਹੂ ਨਹੀਂ?
ਬੂ ਮੈਂ ਮਰ ਗਈ, ਬੇ ਇਹ ਫੋਨ ਦੇ ਵਿੱਚ ਕਿਵੇਂ ਵੜ ਗਈ?
ਬੇਬੇ, ਇਹ ਤਾਂ ਬੰਦਾ ਹੀ ਹੋਰ ਆ। ਆ ਵੇਖ, ਮੈਂ ਤਾਂ ਲੱਗਦਾ ਇਹਨੇ ਵਿਆਹ ਕਰਾ ਲਿਆ ਹੋਰ ਇਹਨੂੰ ਹੈ।
ਬੇ ਹਾਂ, ਬੇ ਇਹ ਤਾਂ ਹੋਰ ਬੰਦੇ ਨਾਲ ਖੜੀ ਐ, ਤਲਾਕ ਤਾਂ ਨਹੀਂ ਦੇਗੀ ਕਿਤੇ?
ਪਤਾ ਨਹੀਂ ਬੇਬੇ ਹੈ। ਨਹੀਂ, ਇਹ ਆਏ ਬੇਬੇ ਫੋਨ ਤੇ ਕਿਵੇਂ ਆਈ ਫਿਰਦੀ ਆ ਇਹ?
ਬੇ ਫੋਨ ਤੇ ਕਿਵੇਂ ਆਉਣੀ ਐ? ਤਲਾਕ ਦੇ ਗਈ ਹੋਣੀ ਆ। ਫੋਟੋਆਂ ਜੀ ਨਹੀਂ ਪਾਉਂਦੇ ਜਿਹੜੀਆਂ ਫੋਨ ਤੇ, ਉਹ ਫੋਟੋ ਜੀ ਪਾਈ ਐ ਇਹਨੇ।
ਲਾ ਦੇਖ ਲਾ, ਇਹਦੀਆਂ ਤਾਰੀਫਾਂ ਕਰਦੀ ਸੀ ਤੂੰ, ਹੈ ਪਾ ਗਈ ਨਾ ਅੱਖੀ ਘੱਟਾ ਅਗੇ ਬਾਹਲੀ ਤਕੜੀ ਰਕਾਨ ਆਈ ਆ। ਆਹ ਦੇਖ ਲਾ, ਆਹ ਫਿਰਦੀ ਆ ਜਾਪਦੀ।
ਬੇ ਮੈਂ ਤਾਂ ਇੱਕ ਦਿਨ ਘਰੇ ਗਈ ਸੀ ਇਹਨਾਂ ਦੇ, ਬਲਾਈ ਸਿਆਣੀ, ਸਾਰਾ ਕੰਮ ਕਰੀ ਜਾਂਦੀ ਸੀ। ਮੈਨੂੰ ਤਾਂ ਭਾਈ ਸਿਆਣੀ ਲੱਗੀ ਆ, ਐਡੀ ਛੇਤੀ ਤਲਾਕ ਕਿਵੇਂ ਹੋ ਗਿਆ, ਇਹ ਨਹੀਂ ਸਮਝ ਆਉਂਦੀ।
ਤੂੰ ਐਂ ਕਰ, ਆ ਚੱਕ, ਆ ਮੈਂ ਤੈਨੂੰ ਸਕਰੀਨਸ਼ਾਟ ਮਾਰ ਕੇ ਦੇਤਾ, ਤੂੰ ਆ ਲਾਡੀ ਕੇ ਘਰੇ ਦਿਖਾ ਕੇ ਆ।
ਹਾਂ। ਠੀਕ ਹੈ,
ਆ ਫੜ ਫੋਨ, ਆ ਮੇਰਾ ਹੀ ਲੈ ਜਾ ਫੋਨ।
ਤੇ ਉਹਦੀ ਮਾਂ ਕੋਲੇ ਜਾਵਾਂ ਹਨਾ,
ਹਾਂ, ਐ ਉਹਨਾਂ ਨੂੰ ਪੁੱਛ ਕੇ ਆਈ ਵੀ ਭਾਈ ਆ ਤੁਸੀਂ ਬਹੂ ਛੱਡਤੀ ਕੈ?
ਕਿਤੇ ਹੋਰ ਨਾ ਗੱਲ ਪੈ ਜੇ।
ਉਹ ਬੇਬੇ ਕੋਲੇ ਸਬੂਤ ਆ, ਹੈ ਗੱਲ ਕਿਵੇਂ ਪਈ ਜੂਗੀ?
ਹਾਂ, ਮੈਂ ਦਿਖਾ ਦੂੰਗਾ, ਬੰਦੇ ਨਾਲ ਖੜੀ ਹੈ ਕਿਸੇ ਹੋਰ ਨਾਲ ਹਨਾ।
ਹਾਂ, ਕਹਿ ਵੇਖ ਲੈ ਭਾਈ ਤੁਹਾਡੀ ਬਹੂ ਆ।
ਵੇ ਆਪਾਂ ਤਾਂ ਦੇਖ ਕੇ ਕਰਾਂਗੇ ਭਾਈ ਤੇਰਾ ਜਦੋਂ ਕਰਾਂਗੇ, ਆਪਾਂ ਨੀ ਇਹੋ ਜਿਹੀ ਲਿਆਉਂਦੇ।
ਬੇਬੇ, ਮੈਂ ਤਾਂ ਆਪੇ ਲਿਆਉਂਗਾ ਹੈ, ਨਾਲੇ ਮੈਂ ਤਾਂ ਦੇਖੀ ਬੈਠਾ, ਕੁੜੀ ਬੜੀ ਸੋਹਣੀ ਆ।
ਹਾਂ,
ਜਦੋਂ ਮੈਂ ਸਟਾਰ ਬਣ ਗਿਆ ਉਦੋਂ ਲਿਆਉਂ ਪਿਆ ਕੇ।
ਵੀ ਕਿਹਦੀ ਕੁੜੀ ਐ, ਕਿੱਥੋਂ ਦੇਖ ਰੱਖੀ ਐ ਤੂੰ?
ਲੈ ਕਿਹਦੀ ਆ ਅਗੇ, ਕਿਹਦੀ ਕੁੜੀ ਆ? ਆਪਣੀ ਕਾਸਟ ਦੀ ਹੋਈ ਆ।
ਹੋਰ ਨਾ ਤੂੰ ਕੰਡੇ ਬੀਜਦੀ ਹੈਗੀ ਆ ਕਾਸਟ ਦੀ।
ਉਹ ਨਹੀਂ ਨਹੀਂ ਨਹੀਂ, ਤੂੰ ਦੇਖੀ ਜਾਈਂ, ਜੇ ਨਾ ਅੱਧੇ ਪਿੰਡ ਨੇ ਕੰਮ ਛੱਡਤਾ ਬਹੂ ਨੂੰ ਦੇਖ ਕੇ ਹੈ ਵੀ ਇੰਨੀ ਸੋਹਣੀ ਕਿੱਥੋਂ ਲਿਆਇਆ ਇਹ, ਫੇਰ ਦੇਖੀ।
ਵੇ ਉਹ ਮੱਘਰ ਵਿਚੋਲਾ ਵਧੀਆ ਰਿਸ਼ਤੇ ਕਰਾਉਂਦਾ ਹੈ, ਮੈਂ ਤਾਂ ਉਹਨੂੰ ਕਹਿ ਰੱਖਿਆ ਵੀ ਮੇਰੇ ਪੁੱਤ ਦਾ ਰਿਸ਼ਤਾ ਕਰਾ ਦੇ ਤੂੰ।
ਉਹ ਬੇਬੇ ਕਿਹੜਾ ਠੱਗ ਬੰਦਾ, ਸਾਰੇ ਪਿੰਡ ਦੇ ਜਿੰਨੇ ਠੱਗ ਆ ਹਨਾ, ਸਾਰੇ ਤੈਨੂੰ ਜਾਣਦੇ ਆ।
ਮੈਂ ਕਈ ਰਿਸ਼ਤੇ ਕਰਾਤੇ, ਉਹਨਾਂ ਤਾਂ ਠੱਗੀ ਵੱਜੀ ਨਹੀਂ, ਤੇਰੇ ਰਿਸ਼ਤੇ 'ਚ ਠੱਗੀ ਵੱਜ ਜੂਗੀ।
ਕਹਿੰਦਾ ਮੰਨ ਲਾ ਲਾਡੀ ਦਾ ਵੀ ਉਸੇ ਨੇ ਕਰਾਇਆ ਸੀ।
ਹਾਂ, ਲਾਡੀ ਦਾ ਉਸੇ ਨਹੀਂ ਕਰਾਇਆ ਸੀ।
ਆਹ ਫਿਰਦੀ ਆ ਘੁੰਮਦੀ ਫੋਨਾਂ 'ਚ।
ਫਿਰ ਕੀ ਪਤਾ ਨੂੰ ਪੁੱਤੜੀ ਨੇ ਕੀ ਕਾਰਾ ਕਰਤਾ ਇਹ, ਹੁਣ ਉਹ ਕਿਹੜਾ ਵਿੱਚ ਵੜੇ ਸੀ ਇਹਦੇ। ਹੁਣ ਜਾਵਾਂ ਉਹਦੀ ਮਾਂ ਕੋਲੇ?
ਤੂੰ ਜਾ ਬਿੜਕ ਤਾਂ ਲੈ, ਕੀ ਗੱਲ ਕੀ ਆ ਹੈਗਾ ਆ ਦਿਖਾ ਦੀ ਫੋਨ ਲੈ, ਦਵਾ ਦਾ ਮੋੜ ਲਈ, ਫਿਰ ਮੈਨੂੰ ਤੋੜ ਲੱਗ ਜੂ ਇਹਦੇ ਬਿਨਾ।
ਚੰਗਾ, ਠੀਕ ਹੈ, ਠੀਕ ਹੈ। ਆ ਮੈਂ ਇਹ ਤਾਂ ਮੈਨੂੰ ਪਤਾ ਹੀ ਹੈ, ਸਾਰਾ ਦਿਨ ਇਹਦਾ ਨਹੀਂ ਖਹਿੜਾ ਛੱਡਦਾ।
ਹਾਂ, ਨਾਲੇ ਤੇਰੀ ਗੱਲ ਕਰਾਉਂਗਾ ਆ ਕੇ ਆਦੀ ਸਹੇਲੀ ਨਾਲ।
ਹਾਂ, ਰਹਿਣ ਦੇ, ਰਹਿਣ ਦੇ, ਮੈਂ ਨਹੀਂ ਇਹੋ ਜਿਹੀਆਂ ਗੱਲਾਂ ਕਰਦੀ। ਕਰਦਾ ਕੀ ਲੱਛਣ ਹੈ।
ਲੈ, ਜੇ ਪਹਿਲਾਂ ਗੱਲਬਾਤ ਕਰੇਂਗੀ ਉਹਦੇ ਨਾਲ ਫੇਰ ਹੀ ਪਤਾ ਲੱਗੂਗਾ ਉਹਦੇ ਸੁਭਾਅ ਨਾਲ, ਮੁੜ ਕੇ ਤੇ ਕਲੇਸ਼ ਕਰੀ ਜਾਇਆ ਕਰੇਂਗੀ।
ਕੁੜਵੰਤ ਤੋਂ ਕੀ ਕਰੀ ਜਾਨੀ ਐ?
ਨਹੀਂ ਕੁਛ ਨਹੀਂ ਭੈਣੇ, ਬਸ ਸਬਜ਼ੀ ਚੀਰਦੀ ਐ।
ਅੱਛਾ,
ਹੋਰ ਸੁਣਾ, ਕੀ ਹਾਲ ਚਾਲ ਹੈ?
ਮੇਰਾ ਤਾਂ ਠੀਕ ਹੈ, ਤੂੰ ਦੱਸ।
ਵਧੀਆ ਮੇਰਾ ਵੀ ਸੁੱਖ ਨਾਲ।
ਤੇ ਤੁਹਾਡੀ ਬਹੂ?
ਬਹੂ ਸਾਡੀ ਗਈ ਹੈ ਕੰਮ ਤੇ।
ਅੱਛਾ, ਕੰਮ ਤੇ ਗਈ ਐ।
ਹਾਂ, ਕੱਪੜੇ ਨਹੀਂ ਸਿਉਂਦੀ ਉਹ, ਬੁਟੀਕ ਹੈ ਉਹਦੀ, ਸਿਖਾਉਂਦੀ ਹੈ ਨਾਲੇ ਕੁੜੀਆਂ ਨੂੰ।
ਅੱਛਾ, ਨਾ ਜਦੋਂ ਤੁਹਾਡਾ ਨਿਬੜਨ ਵਾਲਾ ਹੋ ਗਿਆ ਫਿਰ ਕਿਉਂ ਝੂਠ ਮਾਰਦੀ ਐ ਮੇਰੇ ਕੋਲੇ?
ਨਾ ਨਿਬੜ ਦਬੜਾ ਸਾਡਾ ਸੁੱਖ ਨਾਲ ਕਾਹਦਾ ਹੋਇਆ? ਕਿਉਂ ਬੋਲ ਕਬੋਲ ਕਰਦੀ ਆ ਕੁੜੇ? ਮਸਾਂ ਤਾਂ ਮੇਰਾ ਪੁੱਤ ਵਿਆਹ ਹੈ ਕਿ ਮੱਚਦੀ ਆ ਤੂੰ?
ਨਾ ਮੈਨੂੰ ਤਾਂ ਕੀ ਲੋੜ ਆ ਭਾਈ ਮੱਚਣ ਦੀ, ਹੈ? ਮੈਂ ਤਾਂ ਤੈਨੂੰ ਸੱਚੀ ਗੱਲ ਕਹਿਣੀ ਐ, ਸੱਚੀ ਗੱਲ ਤੇ ਬੁੜਕਣਾ। ਨਾਲੇ ਫਿਰ ਮੈਂ ਕਿਹੜਾ ਕਿਸੇ ਨੂੰ ਦੱਸਣਾ ਵੀ ਭਾਈ ਇਹਨਾਂ ਦੀ ਬਹੂ ਦਾ ਤਲਾਕ ਹੋ ਗਿਆ।
ਲੈ ਕਿਉਂ ਦੂਨੇ ਚੱਕੀ ਜਾਂਦੀ ਆ? ਸਾਡੀ ਬਹੂ ਦਾ ਕਿਉਂ ਤਲਾਕ ਹੋਊਗਾ? ਸੁੱਖ ਨਾਲ ਵਧੀਆ ਰੰਗੀ ਵਸਦੇ ਆ ਅਸੀਂ ਤਾਂ। ਆਪਦੇ ਕੰਮ ਤੇ ਜਾਂਦੀ ਐ ਤੇ ਆਪਦਾ ਘਰ ਦਾ ਕੰਮ ਐ ਕਰ ਲੈਂਦੀ ਐ।
ਅੱਛਾ, ਸਵੇਰੇ ਜਾਂਦੀ ਐ ਤੇ ਸ਼ਾਮ ਨੂੰ ਘਰੇ ਆ ਜਾਂਦੀ ਐ।
ਹਾਂ, ਸ਼ਾਮ ਨੂੰ ਤੇ ਹੋਰ ਘਰੇ ਆਉਂਦੀ ਆ।
ਨਹੀਂ ਬਸ ਨਹੀਂ ਬੰਤੋ, ਇੰਨੇ ਪਰਦੇ ਨਹੀਂ ਪਾਈਂਦੇ ਹੁੰਦੇ ਭਾਈ, ਠੀਕ ਹੈ ਨਾ?
ਨਾ ਤੂੰ ਕੀ ਕਹਿਣਾ ਚਾਹੁੰਦੀ ਆ ਫਿਰ?
ਨਹੀਂ ਮੈਂ ਤਾਂ ਕਹਿਣਾ ਐ ਚਾਹੁੰਨੀ ਐ ਵੀ ਜਦੋਂ ਤਲਾਕ ਹੋ ਗਿਆ, ਹਵਾ ਗਿਆ, ਚੱਲ ਠੀਕ ਐ, ਤੂੰ ਐ ਕਹਿ ਵੀ ਭਾਈ ਮਾੜੇ ਕਰਮ ਸੀ ਜਿਹੜੇ ਪੁੱਤ ਨੂੰ ਵਿਆਹ ਕੇ ਵੀ ਰਹੀ ਨਹੀਂ, ਵੀ ਹੋਰ ਕਰ ਲਾਂਗੇ।
ਲੈ ਵੇਖ ਲਾ, ਜਦੋਂ ਮੇਰੇ ਘਰੇ ਮੇਰੀ ਨੂੰਹ ਵਸਦੀ ਆ, ਮੈਂ ਕਿਉਂ ਕਹਾਂ ਵੀ ਮਾੜੇ ਕਰਮ ਐ? ਕੀ ਤੁਹਾਨੂੰ ਵਹਿਮ ਹੋ ਗਿਆ? ਕੀ ਤੁਹਾਨੂੰ ਕਿਸੇ ਨੇ ਭਿੱਤੀ ਪੜਾਤੀ?
ਨਹੀਂ ਮੈਨੂੰ ਤਾਂ ਭਿੱਤੀ ਕਿਸੇ ਨੇ ਨਹੀਂ ਪੜਾਈ। ਆਹ ਦੇਖ ਮੇਰੇ ਫੋਨ 'ਚ ਦਿਖਾਵਾਂ ਤੇਰੀ ਨੂੰਹ ਦੀਆਂ ਕਰਤੂਤਾਂ, ਹੈ? ਤਲਾਕ ਦੇ ਕੇ ਤਾਂ ਕੋਈ ਹੋਰ, ਆਹ ਦੇਖ, ਆਹ ਦੇਖ, ਕਿਸੇ ਹੋਰ ਬੰਦੇ ਨਾਲ ਖੜੀ ਆ, ਫੋਟੋ ਖਿਚਾ ਰੱਖੀ ਆ।
ਕੁੜੇ ਹੈ ਤਾਂ ਮਨਿੰਦਰ ਹੀ। ਆਹ ਕੌਣ ਹੈ ਕੁੜੇ ਮੁੰਡਾ?
ਤੇ ਹੋਰ ਮੈਂ ਤੈਨੂੰ ਕੀ ਕਹੀ ਜਾਨੀ ਆ, ਤੂੰ ਤਾਂ ਝੂਠ ਮੰਨਦੀ ਆ ਮੇਰੀ ਗੱਲ ਦਾ।
ਨਾ ਭਾਈ,
ਕਾਹਦਾ ਰੌਲਾ ਜਿਹਾ ਪਾਈ ਜਾਂਦੇ ਹੋ?
ਆਹ ਦੇਖ,
ਆਹ ਦੇਖੀ, ਤੇਰੀ ਤਾਈ ਕਹਿੰਦੀ ਹੈ ਕਿ ਕਿਸੇ ਨੇ ਹੋਰ ਵਿਆਹ ਕਰਾ ਲਿਆ ਕਿ ਲੈ।
ਹਾਂ ਮੰਮੀ, ਹੈਗੀ ਤਾਂ ਭਾਬੀ ਆ। ਆਹ ਕੌਣ ਆ ਮੁੰਡਾ ਜਿਹਾ?
ਪਤਾ ਨਹੀਂ ਪੁੱਤ ਕੌਣ ਹੈ।
ਦੇਖ ਲੈ।
ਕਿਹਦੇ ਨਾਲ ਖੜੀ ਆ ਇਹ?
ਕੋਈ ਨਹੀਂ, ਆ ਜਾਂਦੇ ਅੱਜ ਘਰੇ, ਮੈਂ ਦੇ ਪੁੱਤ ਨੂੰ ਬਟਾ ਉਹਦੇ।
ਲੈ।
ਨਹੀਂ ਇਹ
ਦੇਖ ਲੈ, ਭੇਜ ਦੇ ਤਾਂ ਕਿੱਥੇ ਆ ਕੱਪੜੇ ਸਿਉਣ ਤੇ ਜਾਂਦੀ ਕੀ ਕਰਦੀ ਕੀ ਫਿਰਦੀ ਆ ਲੱਛਣ।
ਹਾਂ।
ਨਾ ਫੋਨਾਂ ਚ ਆਉਣ ਦੀ ਕੀ ਲੋੜ ਸੀ ਇਹਨੂੰ?
ਲੈ ਭੈਣੇ ਫੋਨ ਫੜਾ ਦੇ, ਮੇਰੇ ਪੁੱਤ ਦਾ ਫੋਨ ਹੈ ਤਾਂ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਤਾਈ?
ਹਾਂ,
ਆਹ ਵੀਡੀਓ ਬੂਡੀਓ ਦੇਖੀ ਆ ਇਹਨਾਂ ਨੇ, ਫੋਟੋ ਆ ਗਈ ਮੂਹਰੇ।
ਲੈ ਤਾਲਾ ਦੇਖੀ ਜਾਂਦਾ ਸੀ।
ਅੱਛਾ।
ਬੂ ਮੈਂ ਮਰ ਜਾ।
ਹਾਂ,
ਪੱਟੇ ਜਾਵਾਂਗੇ ਇਸ ਤਾਂ ਜੇ ਕੋਈ ਗੱਲਬਾਤ ਇਹੋ ਜਿਹੀ ਬਣ ਗਈ, ਜੇ ਲਾਡੀ ਨੂੰ ਪਤਾ ਲੱਗ ਗਿਆ, ਉਹ ਪੁੱਤ ਨੂੰ ਬਟਾ ਦੇਊ ਉਹਦੀ।
ਹੁਣ ਮੰਮੀ ਕੀ ਕਰਾਂਗੇ ਆਪਾਂ?
ਕੀ ਕਰਨਾ, ਹੁਣੇ ਰੱਸਾ ਪਾ ਲਓ, ਫੇਰ ਲੋਟ ਆਊਗਾ, ਤੇ ਨਹੀਂ ਇਹ ਗਈ ਤੁਹਾਡੇ ਕੰਮੋਂ ਬਸ।
ਹਾਏ ਮੈਂ ਮਰ ਜਾ।
ਇਹ ਨਹੀਂ ਬਸਦੀ, ਇਹੋ ਜਿਹੀਆਂ ਤੀਵੀਆਂ ਬਸਦੀਆਂ ਥੋੜਾ ਹੁੰਦੀਆਂ।
ਲੈ ਤਾਈ, ਹੁਣ ਸਾਨੂੰ ਕਿਹੜਾ ਪਤਾ ਸੀਗਾ।
ਅਸੀਂ ਤਾਂ ਭੈਣੇ, ਮੈਂ ਤਾਂ ਰੋਟੀ ਪਕਾ ਕੇ ਘਰੋਂ ਤੋਰ ਦਿੰਨੀ ਆ ਕਿ ਮੈਂ ਲੀੜੇ ਸਿਉਣ ਜਾਂਦੀ ਆ, ਹੁਣ ਸਾਨੂੰ ਕੀ ਪਤਾ ਕਿੱਥੇ ਜਾਂਦੀ ਹੈ ਕਿੱਥੇ ਨਹੀਂ।
ਨਾ ਤੁਸੀਂ ਕਦੇ ਨਹੀਂ ਦੇਖਿਆ ਵੀ ਉਹ ਕਿੱਥੇ ਲੀੜੇ ਸਿਉਣ ਜਾਂਦੀ ਹੈ, ਕਿੱਥੇ ਉਹਦੀ ਦੁਕਾਨ ਹੈ? ਐ ਕਦੇ ਨਹੀਂ ਮਗਰ ਗਏ ਤੁਸੀਂ?
ਅਸੀਂ ਤਾਂ ਫਿਰ ਆਈ ਨਹੀਂ ਨਾ ਗਏ। ਉਹ ਪਹਿਲਾਂ ਕੁਮਾਰੀ ਹੁੰਦੀ ਕੱਪੜੇ ਸਿਉਂਦੀ ਹੁੰਦੀ ਸੀ, ਵੀ ਉੱਥੇ ਉਹਦੀ ਦੁਕਾਨ ਹੈ, ਉਸੇ ਦੁਕਾਨ ਤੇ ਹੀ ਜਾਂਦੀ ਹੈ। ਹੁਣ ਸਾਨੂੰ ਬਿੜਕਾ ਲੈਣ ਦੀ ਭੈਣੇ ਕੀ ਲੋੜ ਆ ਜਦੋਂ ਆਪ ਸੱਚੇ ਆ।
ਭਾਈ ਬਿੜਕ ਤਾਂ ਕੀ ਲੈਣੀ ਹੁੰਦੀ ਹੈ, ਫਿਰ ਵੀ ਆਪਾਂ ਨੂੰਹ ਧੀ ਦਾ ਪਤਾ ਰੱਖਦੇ ਆ ਵੀ ਕਿੱਥੇ ਜਾਂਦੀ ਹੈ, ਕਿੱਥੋਂ ਆਉਂਦੀ ਹੈ।
ਤਾਈ, ਉਹ ਵੀਰਾ ਛੱਡ ਕੇ ਆਉਂਦਾ ਸੀ ਭਾਬੀ ਨੂੰ, ਹੁਣ ਅਸੀਂ ਥੋੜੀ ਪਿੱਛੇ ਜਾਂਦੇ ਸੋਹਣੇ ਲੱਗਦੇ ਆ ਭਾਬੀ ਦੇ।
ਹਾਂ ਨਾ ਫਿਰ ਵੀਰੇ ਨੂੰ ਵੀ ਨਹੀਂ ਮਾੜਾ ਮੋਟਾ ਪਤਾ ਵੀ ਕਿੱਥੇ ਜਾਂਦੀ ਹੈ?
ਨਹੀਂ ਚੱਲ ਭੈਣੇ, ਕਿਸੇ ਕੋਲ ਗੱਲ ਨਾ ਕਰੀ ਚੰਗਾ, ਭੈਣ ਬਣ ਕੇ ਮੈਂ ਤੇਰੇ ਅੱਗੇ ਹੱਥ ਬੰਨ੍ਹਦੀ ਆ।
ਨਹੀਂ ਨਾ ਨਾ ਬੰਤੋ, ਹੱਥ ਕਾਹਨੂੰ ਆਂਦੀ ਐ, ਮੈਂ ਤਾਂ ਕਿਸੇ ਕੋਲੇ ਨਹੀਂ ਗੱਲ ਕਰੀ। ਜੇ ਮੈਨੂੰ ਪਤਾ ਲੱਗਿਆ ਮੈਂ ਤਾਂ ਹੀ ਤੇਰੇ ਕੋਲੇ ਆਈ ਐ। ਹਾਂ
ਲੈ ਤੂੰ ਨਾ ਆਉਂਦੀ, ਸਾਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ ਵੀ ਆਹ ਗੱਲਾਂ ਬਣੀ ਜਾਂਦੀਆਂ ਬਾਹਰ।
ਤੂੰ ਤਾਂ ਬੈਠੀ ਸੀ ਅੱਖਾਂ ਬੰਦ ਕਰਕੇ, ਸਮਾਂ ਉਲਟਾ ਮੇਰੇ ਗਲ ਪੈਂਦੀ ਸੀ।
ਮੈਂ ਤਾਂ ਐਂ ਚਾਅ ਚੜਿਆ ਸੀ ਵੀ ਚੱਲ ਵਧੀਆ ਲੀੜਾ ਕੱਪੜਾ ਸਿਉਂਦੀ ਆ, 4 ਰੁਪਏ ਕਮਾਉਂਦੀ ਆ, ਵੀ ਇਹ ਘਰ ਦੇ ਕੰਮ ਨੂੰ ਤਾਂ ਮੈਂ ਹੀ ਨਹੀਂ ਕੌਲਦੀ, ਕੀ ਕਰਨਾ ਦੋਨਾਂ ਜਣੀਆਂ ਨੇ, ਮੇਰੇ ਪੁੱਤ ਨੂੰ ਸਹਾਰਾ ਹੋ ਜੂ 2 ਰੁਪਈਆਂ ਦਾ।
ਨਹੀਂ ਜੇ ਆਪਾਂ ਇਹ ਸੋਚ ਲੈਨੇ ਤਾਂ ਹੀ ਤਾਂ ਸਿਰੇ ਚੜ ਜਾਂਦੀਆਂ ਵੀ ਸਾਨੂੰ ਕੌਣ ਰੋਕਣ ਟੋਕਣ ਵਾਲਾ ਹੈ।
ਸਹੀ ਗੱਲ ਹੈ ਭੈਣੇ, ਜਦੋਂ ਪੈਰ ਬਾਹਰ ਨਿਕਲ ਜੇ ਨਾ ਫਿਰ ਤੈਨੂੰ ਪਤਾ ਔਖਾ ਹੋ ਜਾਂਦਾ।
ਚੱਲ ਚੰਗਾ, ਮੈਂ ਤਾਂ ਜਾਣੀ ਆ, ਤੇ ਹੁਣ ਤੂੰ ਮਾੜੀ ਮੋਟੀ ਗੱਲ ਧਿਆਨ ਨਾਲ।
ਕਾਲੇ ਨੂੰ ਵੀ ਕਹਿ ਦੀ ਚੰਗਾ, ਕਿਸੇ ਨੂੰ ਦਿਖਾਵੇ ਨਾ ਫੋਟੋ ਫਾਟੋ।
ਹਾਂ ਨਹੀਂ ਨਹੀਂ, ਕਾਲਾ ਨਹੀਂ ਦਿਖਾਉਂਦਾ, ਤੈਨੂੰ ਪਤਾ ਉਹਨੇ ਦਾ ਉਹਦਾ ਤਾਂ ਢਿੱਡ ਮੱਚਿਆ, ਕਹਿੰਦਾ ਬੇਬੇ ਭੱਜ ਕੇ ਤੂੰ ਦੱਸ ਕੇ ਆ, ਕਹਿੰਦਾ ਮਾਸੀ ਨੂੰ।
ਹਾਂ ਚੱਲ ਭੈਣੇ, ਆਪਦੇ ਫੇਰ ਹੀ ਆਏ ਹੋ ਹਨਾ।
ਹਾਂ ਉਹੀ ਤਾਂ ਗੱਲ ਹੈ।
ਹਾਂ ਨਹੀਂ ਬਗਾਨਾ ਬੰਦਾ ਉੱਥੇ ਸੱਤ ਚ ਖੜ ਕੇ ਗੱਲਾਂ ਡਾਲਦਾ ਸਾਡੇ ਨਾਲ।
ਹਾਂ ਲੈ ਬਗਾਨੇ ਨੇ ਤਾਂ ਡਾਉਣੀਆਂ ਹੀ ਐ, ਹੋਰ ਅਗਲੇ ਤਾਂ ਮਾੜੇ ਮੋਟੇ ਬਿਰਲ ਭਾਲਦੇ ਆ ਗੱਲ ਕਰਨ ਦੀ, ਅੱਜ ਕੱਲ ਲੋਕ ਇਹੋ ਜਿਹੇ ਨੇ।
ਉਹੀ ਤਾਂ ਗੱਲ, ਸਹੀ ਗੱਲ ਹੈ। ਮਸਾਂ ਮੇਰੇ ਪੁੱਤ ਦਾ ਘਰ ਵੱਜਿਆ, ਹੋਰ ਨਾ ਕਿਤੇ।
ਹਾਂ ਚੱਲ ਚੰਗਾ, ਮੈਂ ਤਾਂ ਜਾਣੀ ਆ, ਠੀਕ ਹੈ ਨਾ?
ਚੰਗਾ
ਤੇ ਚੱਲ ਤੂੰ ਕਲੇਸ਼ ਤਾਂ ਪਾਈ ਨਾ, ਲਾਡੀ ਨੂੰ ਬਿਠਾ ਕੇ ਪਹਿਲਾਂ ਪੁੱਛੀ ਵੀ ਕੀ ਗੱਲ ਹੈ ਭਾਈ, ਜੇ ਤੈਨੂੰ ਕਿਸੇ ਗੱਲ ਦਾ ਪਤਾ ਤਾਂ ਮੈਨੂੰ ਦੱਸ ਦੇ।
ਕੋਈ ਨਾ, ਆ ਜਾਣ ਦੇ।
ਹਾਂ
ਤੂੰ ਵੀ ਸਾਰਾ ਦਿਨ ਕਿਤਾਬਾਂ 'ਚ ਵੜੀ ਰਹਿੰਦੀ ਆ, ਕੋਈ ਮਾੜੀ ਮੋਟੀ ਬਿੜਕ ਰੱਖ ਲਿਆ ਕਰ।
ਹੁਣ ਮੈਂ ਕੀ ਫਿਰ ਰੱਖਾਂ ਮੰਮੀ?
ਮੈਂ ਤਾਂ ਹੁਣ ਆਹ ਮੱਚ ਜਾਣੇ ਫੋਨ ਫਾਨ ਨਹੀਂ ਚਲਾਉਣ ਜਾਣਦੀ, ਸੋਨੂੰ ਤਾਂ ਪਤਾ ਸਾਤਾ ਸਾਰਾ ਇਹਨਾਂ ਦਾ।
ਮੈਂ ਤੈਨੂੰ ਐਂ ਕਹਿੰਦੀ ਆ, ਜੇ ਇਹ ਕਾਲੇ ਵੀਰੇ ਦੇ ਫੋਨ 'ਚ ਆ ਗਈ, ਕੀ ਪਤਾ ਕਿੰਨੇ ਕੁ ਦੇ ਫੋਨਾਂ 'ਚ ਆਉਂਦੀ ਹੋਊਗੀ, ਕਿਹਨੂੰ ਕਿਹਨੂੰ ਪਤਾ ਲੱਗਿਆ।
ਕੀ ਪਤਾ ਭਾਈ, ਇਹ ਵੀ ਕੀ ਪਤਾ ਲੋਕ ਜਾਣ ਕੇ ਨੀ ਗੱਲ ਕਰਦੇ ਆਪਣੇ ਮੂੰਹ ਤੇ। ਇਹ ਤਾਂ ਤੇਰੀ ਤਾਈ ਚੰਗੀ ਸੀ ਜਿਹੜੀ ਦੱਸ ਗਈ ਆਪਾਂ ਨੂੰ।
ਉਹੀ ਤਾਂ ਗੱਲ। ਨਾ ਲਾਡੀ ਵੀਰਾ ਸਾਰਾ ਦਿਨ ਫੋਨ 'ਚ ਵੜਿਆ ਰਹਿੰਦਾ, ਉਹਨੂੰ ਨਹੀਂ ਪਤਾ।
ਕੋਈ ਨੀ, ਆ ਜਾਂਦੇ, ਆਪਾਂ ਗੱਲ ਕਰਦੇ ਹਾਂ ਉਹਦੇ ਨਾਲ। ਤੇ ਭਾਈ ਕੀ ਪਤਾ ਪਤਾ ਹੋਵੇ ਉਹਨੂੰ।
ਹੋਰ ਮੰਮੀ, ਗੱਲ ਤਾਂ ਕਰਨੀ ਪਊ। ਕਦੋਂ ਪਾਉਗੀ ਭਾਬੀ ਹੁਣ?
ਉਹ ਤਾਂ ਹੁਣ ਹਨੇਰੇ ਹੋਏ ਆ ਉਹ ਅੱਗੇ ਵਾਲੇ ਟਾਈਮ ਤੇ। ਕੋਈ ਨਾ, ਉਹਨੂੰ ਉੱਥੇ ਫੋਨ ਫਾਨ ਨਾ ਕਰਿਓ, ਮਗਰ ਘਰੇ ਆਈ ਨਾਲ ਗੱਲ ਕਰਾਂਗੇ ਆਪਾਂ।
ਠੀਕ ਹੈ ਨਾ, ਮੈਂ ਨਹੀਂ ਕਰਦੀ।
ਆਹੋ, ਜਾਂ ਮੈਨੂੰ ਕਰ ਲਿਆ ਦੇ ਆ ਧਰ ਲਾ ਦਾਲ ਦੂਲ ਤਾਂ ਧਰਨੀ ਪਊਗੀ।
ਹੋਰ ਟੈਨਸ਼ਨ ਜੀ ਪੈ ਗਈ ਮਾਂ ਮੈਨੂੰ ਤਾਂ।
ਉਹ ਟੈਨਸ਼ਨ ਤਾਂ ਪੈਣੀ ਆ ਪੁੱਤ, ਖੜੀ ਤੇ ਬੇਗਾ ਦੰਦ ਕੱਢੀ ਜਾਂਦੀ ਐ, ਹੋਰਾਂ ਨੀ ਸ਼ਰਮ ਮੰਨਦੀ। ਇੱਥੋਂ ਚੋਰ ਭਲਾਈ ਦੇ ਕੇ ਟੱਪ ਜਾਂਦੀ ਐ, ਬਾਹਰ ਪਤਾ ਨੀ ਕੀ ਕੁਛ ਕਰਦੀ ਐ।
ਕਿਹੜੇ ਵੇਲੇ ਹੋ ਗਏ ਬੇਬੇ ਨੂੰ ਗਈ ਨੂੰ, ਫੋਨ ਬਿਨਾਂ ਵੀ ਅੱਚ ਵੀ ਲੱਗੀ ਪਈ ਆ ਕਿ ਤੂੰ ਆ ਜਾ ਦਬਾ ਦਬ, ਉੱਥੇ ਬਹਿ ਗਈ ਹੋ ਚੁਗਲੀਆਂ ਕਰਨ।
ਲੈ ਫੜ ਫੋਨ ਤੇਰਾ, ਉਧਰ ਗਿਆ ਹੋਵੇਂਗਾ ਤੂੰ ਤਾਂ।
ਉਹ ਲਿਆ ਉਹ ਬੇਬੇ। ਓਏ ਹੋਰ ਕੀ ਆ, ਮਨ ਤਾਂ ਹੱਡ ਟੁੱਟਣ ਲੱਗ ਗਏ ਸੀ ਫੋਨ ਬਿਨਾਂ, ਤੋੜ ਲੱਗ ਗਈ ਸੀ।
ਲੈ ਦੱਸ, ਆਵਲੀਆਂ ਨੂੰ ਨਸ਼ੇ ਬਿਨਾਂ ਹੱਡ ਟੁੱਟਦੇ ਆ, ਤੇਰੇ ਫੋਨ ਬਿਨਾਂ ਤੋੜ ਲੱਗੀ ਤੈਨੂੰ।
ਉਹ ਬੇਬੇ ਫੋਨ 'ਚ ਸਮਗਰੀ ਵਾਲੀ ਆ।
ਤੂੰ ਮੇਰੀ ਗੱਲ ਸੁਣ, ਉਹਨਾਂ ਤੋਂ ਸੱਚੀ ਨੂੰ ਪਤਾ ਹੈ ਨਹੀਂ ਸੀ।
ਪਤਾ ਨਹੀਂ ਸੀ ਉਹਨਾਂ ਨੂੰ?
ਨਾ ਵੀ, ਹੁਣ ਤਾਂ ਜਮੀ ਨਹੀਂ ਸੀ ਪਤਾ ਤੇਰੀ ਮਾਸੀ ਨੂੰ ਤਾਂ।
ਨਹੀਂ, ਇਹਨਾਂ ਦਾ ਹੋ ਗਿਆ ਨਿਬੜਨ ਬੜਾ?
ਕਾਹਨੂੰ ਹੋ ਗਏ ਨਿਬੜਨ ਵਾਲਾ? ਉਹ ਤਾਂ ਕਹਿੰਦੀ ਸਵੇਰੇ ਜਾਂਦੀ ਐ ਤੇ ਸ਼ਾਮ ਨੂੰ ਘਰੇ ਆਉਂਦੀ ਐ, ਕੱਪੜੇ ਸਿਉਣ ਜਾਂਦੀ ਐ ਕਹਿੰਦੀ।
ਹਾਏ ਬੇਬੇ, ਦੇਖ ਲੈ ਕਿੱਡਾ ਧੋਖਾ ਦਿੰਦੀ ਆ ਹੈ।
ਦੇਖ ਲੈ।
ਦੇਖ ਲੈ।
ਤੇ ਉਹ ਤਾਂ ਮੈਂ ਫੋਟੋ ਦਿਖਾਈ।
ਐਂ ਹੁੰਦਾ ਇਹ, ਮੈਂ ਤੈਨੂੰ ਕਹਿਣਾ ਨਾ, ਜੇ ਆਪ ਵੇਖ ਪਰਖ ਕੇ ਕਰਾਇਆ ਹੋਵੇ ਨਾ ਤਾਂ ਧੋਖਾ ਨਹੀਂ ਮਿਲਦਾ। ਆਹ ਵੇਖ ਲੈ, ਦੇਖੀ ਨਾ ਧੋਖਾ।
ਮੈਂ ਤਾਂ ਬਲਾਈ ਸੁਣਾ ਕੇ ਆਈ ਹਾਂ। ਮੈਂ ਕਿਹਾ ਭਾਈ ਆਪਦੀ ਮਾੜੀ ਮੋਟੀ ਬਿੜਕ ਰੱਖੋ, ਮੈਂ ਕਿਹਾ ਤੁਹਾਨੂੰ ਜਮੀ ਨਹੀਂ ਪਤਾ। ਕਹਿੰਦੀ ਨਾ ਸਾਨੂੰ ਤਾਂ ਪਤਾ ਨਹੀਂ, ਕਹਿੰਦੀ ਕੁਮਾਰੀ ਹੁੰਦੀ ਜਿੱਥੇ ਕੱਪੜੇ ਸਿਉਂਦੀ ਸੀ ਉੱਥੇ ਕੱਪੜੇ ਸਿਉਣ ਜਾਂਦੀ ਹੈ, ਕਹਿੰਦੀ ਅਸੀਂ ਤਾਂ ਐ ਸੋਚਿਆ। ਤੇ ਮੈਂ ਤਾਂ ਉਹ ਜਿਹੜੇ ਬੰਦੇ ਦੇ ਨਾਲ ਉਹ ਉਸੇ ਨਾਲ ਹੀ ਖੜੀ ਉਹੀ ਦਿਖਾਤੀ।
ਤੇ ਇਹ ਤਾਂ ਉਹ ਵੀ ਦਿਖਾਉਣੀ ਸੀ।
ਹਾਂ
ਮੈਨੂੰ ਐਂ ਲੱਗਦਾ ਪਹਿਲਾਂ ਦੀ ਗਿੱਟ ਮਿੱਟ ਆ ਬੇਬੇ, ਵਿਆਹ ਤੋਂ ਪਹਿਲਾਂ ਵਾਲੀ ਹੈ।
ਨਾ ਫਿਰ ਜੇ ਪਹਿਲਾਂ ਦੀ ਗਿੱਟਮਿੱਟ ਸੀ ਨੁਕਤੜੀ ਦੀ, ਕਿਉਂ ਇਹਨਾਂ ਨੂੰ ਡੰਡ ਲਾਇਆ ਹੈ?
ਉਹ ਬੇਬੇ ਅੱਜ ਕੱਲ ਐਂ ਚੱਲਦਾ, ਦੁਨੀਆਦਾਰੀ ਆ ਹੈ, ਸਾਰਾ ਕੁਝ ਹੀ ਚੱਲੀ ਜਾਂਦਾ।
ਤੇ ਵੀ ਬਲਾਈ ਕਹਿੰਦੀ ਤੇਰੇ ਮੂਹਰੇ ਹੱਥ ਬੰਨ੍ਹੇ, ਕਿਸੇ ਕੋਲੇ ਗੱਲ ਨਾ ਕਰੀ, ਕਹਿੰਦੀ ਕਾਲੇ ਨੂੰ ਵੀ ਕਹਿ ਦੀ। ਮੈਂ ਕਿਹਾ ਅਸੀਂ ਤਾਂ ਕਾਹਨੂੰ ਗੱਲ ਕਰਨੀ ਐ।
ਦੇਖ ਲੈ, ਤੂੰ ਮੈਨੂੰ ਨਕੰਮਾ ਨਕੰਮਾ ਕਹਿਣੀ ਹੁੰਦੀ ਆ ਨਾ, ਲਿਆਂਦੀ ਨਾ ਗੱਲ ਕੱਢ ਕੇ ਪਤਾਲ ਚੋਂ, ਸਾਰੀ ਉਮਰ 'ਚ ਨਹੀਂ ਪਤਾ ਲੱਗਣਾ ਸੀ।
ਹਾਂ ਸੱਚੀ ਗੱਲ ਐ, ਤੂੰ ਤਾਂ ਖੋਜੀ ਐ, ਦੇਖ ਲੈ।
ਹਾਂ, ਤੂੰ ਦੇਖੀ ਜਾ, ਮੈਂ ਤੈਨੂੰ ਦੱਸੀ ਆ ਨਾ, ਇੱਕ ਟਾਈਮ ਨਸ ਵਾਲੇ ਲੈ ਕੇ ਜਾਣਗੇ ਮੈਨੂੰ ਹੈ।
ਹਾਂ ਹਾਂ, ਹੋਰ ਇਹੋ ਜਿਹੇ ਕੰਮ ਕਰਦਾ ਹੈ।
ਹਾਂ, ਤੇ ਹੋਰ ਤੂੰ ਦੇਖੀ ਜਾਈਂ, ਐਂ ਕੱਢਦਾ ਮੈਂ ਖੋਜਾਂ, ਦੇਖੀ ਜਾਈਂ, ਹੋਰ ਵੀ ਫੜੂ ਇੱਕ ਅੱਧੀ ਪਿੰਡ ਚੋਂ ਬਹੂ ਕਿਸੇ ਦੀ ਐਂ ਫਿਰਦੀ।
ਹਾਂ ਵੇ ਬਸ ਤੂੰ ਐਵੇਂ ਕਿਸੇ ਨੂੰ ਗੱਲ ਨਾ ਪਾ ਲਈ, ਫੜੇਗਾ ਬਹੂ।
ਉਹ ਬੇਬੇ ਸਬੂਤ ਹੋਵੇ ਕੋਲੇ, ਅਗਲੇ ਦੇ ਮੂਹਰੇ ਧਰ ਦੇ ਵੀ ਚੱਕ।
ਹਾਂ ਵੇ ਆਪਾਂ ਕੀ ਲੈਣਾ ਹੈ? ਚੱਲ ਇਹ ਤਾਂ ਆਪਣੇ ਆਪ ਦੇ ਸੀ ਢਿੱਡ ਮੱਚਿਆ ਤਾਂ ਕਹਿਤਾ, ਤੇ ਬਲਾਈ ਬਿਲਡ ਬਿਲਡ ਕਰੀ ਜਾਂਦੀ ਹੈ ਵਿਚਾਰੀ ਉਹ ਬੰਤ।
ਹਾਏ ਬੇਬੇ, ਵਿਚਾਰਾ ਲਾਡੀ।
ਵੇ ਚੱਲ ਕੋਈ ਨਾ ਪੁੱਤ, ਤੂੰ ਗੱਲੀ ਬਾਤੀ ਉਹਦਾ ਮਨ ਸਮਝਾ ਦੀ ਵੀ ਕੋਈ ਗੱਲ ਨਹੀਂ, ਜੇ ਕੋਈ ਗਲਤੀ ਬਲਤੀ ਹੋ ਗਈ ਤਾਂ ਅੰਦਰ ਵੜ ਕੇ ਸਮਝਾ ਦੇ ਭਰਾਵਾ।
ਉਹ ਬੇਬੇ ਗੱਲਾਂ ਕੰਧੀ ਕੋਠੀ ਚੜੀਆਂ ਪੰਗਾਂ, ਸਾਰੇ ਮੁਲਕ 'ਚ ਜਾ ਵੜੂ, ਇਹ ਕਿਹੜਾ ਇੱਕ ਜਣੇ ਕੋਲੇ ਚੱਲਦਾ ਹੈ।
ਅੱਛਾ
ਅੰਦਰ ਵੜ ਕੇ ਕੀ ਕਰੂ, ਇਹ ਤਾਂ ਬਦਨਾਮੀ ਖੱਟਤੀ ਬਈ।
ਅੱਛਾ, ਫੋਨਾਂ 'ਚ ਸਾਰਿਆਂ ਕੋਲੇ ਜਾਣਗੀਆਂ।
ਲੈ ਇਹ ਤਾਂ ਬਾਹਰਲੇ ਦੇਸ਼ਾਂ 'ਚ ਵੀ ਜਾਂਦੀਆਂ ਨੇ।
ਉਹ ਮੈਂ ਮਰ ਗਈ, ਕੀ ਰਹੂਗਾ ਇਹਨਾਂ ਦਾ ਦੱਸ, ਮੂੰਹ ਦਿਖਾਉਣ ਜੋਗੇ ਨਹੀਂ ਰਹੇ ਇਹ ਤਾਂ ਕਿਸੇ ਕੋਲੇ।
ਬੇਬੇ ਜਮਾ ਜਮਾ ਹੀ ਮਿੱਟੀ ਪੱਟੀ ਗਈ ਇਹ ਤਾਂ ਹੈ।
ਹਾਂ
ਹੁਣ ਇਹ ਐਂ ਕਹਿੰਦੇ ਨੂੰ ਵੀ ਸ਼ਰਮ ਆਇਆ ਕਰੂਗੀ ਵੀ ਇਹ ਸਾਡੇ ਆਪਦੇ ਹੈ।
ਸਾਡੇ ਆਪ ਦੇ ਕੀ ਕਰੀਏ ਦੱਸ ਭਾਈ, ਹੈਂ? ਉਹ ਤਾਂ ਆਪ ਵਿਚਾਰੀ ਰੋਣ ਲੱਗ ਗਈ ਦੱਸ ਕੀ ਕਰੇ।
ਮੈਂ ਤਾਂ ਕਹਿਣਾ ਐਂ ਕਰੀ, ਜੇ ਕੋਈ ਪੁੱਛੇ ਤਾਂ ਮੁੱਕਰੀ ਜਾਇਆ ਕਰੀ ਕਿ ਸਾਡੇ ਨਾਲ ਤਾਂ ਬੋਲ ਚਾਲ ਹੈ ਨਹੀਂ।
ਹਾਂ ਹਾਂ, ਮੈਂ ਤਾਂ ਕਦੋਂ ਭਾਈ ਸਾਡੇ ਤਾਂ ਬੋਲ ਚਾਲ ਹੈ ਨਹੀਂ।
ਹਾਂ, ਕਿ ਸਾਨੂੰ ਨਹੀਂ ਬਈ ਪਤਾ, ਹਾਂ ਕਿ ਸਾਡੇ ਕੋਲੇ ਨਾ ਇਹੋ ਜਿਹੀਆਂ ਗੰਦੀਆਂ ਮੰਦੀਆਂ ਗੱਲਾਂ ਕਰੋ ਕਿਸੇ ਦੀਆਂ ਕਿ ਬਸ।
ਹਾਂ ਨਾ ਨਾ, ਹਾਂ ਸਾਡੇ ਤੋਂ ਜ਼ਮੀਨ ਪਿੱਛੇ ਲੜ ਪਏ ਸੀ ਉਦੋਂ ਮੂੰਹ ਸਜਾ ਰੱਖਿਆ, ਅਸੀਂ ਆਪਦਾ ਹਿੱਸਾ ਲੈਣਾ ਹੀ ਸੀ ਭਾਈ।
ਆਹੋ, ਤੂੰ ਕਹੀ ਨਹੀਂ ਕਹਿੰਦੇ ਕਾਲੇ ਦੇ ਪਿਓ ਨੂੰ ਕੁੱਟਿਆ ਸੀ ਉਦੋਂ ਭਾਈ ਉਹਨਾਂ ਨੇ, ਅਸੀਂ ਤਾਂ ਮੁੜ ਕੇ ਬੁਲਾਏ ਨਹੀਂ।
ਹਾਂ ਹਾਂ, ਮੈਂ ਤਾਂ ਕਹਿ ਦੂੰ ਵੀ ਮੈਂ ਕਦੋਂ ਪੈਰ ਤੇ ਪਾਣੀ ਪੈਣ ਦਿੰਨੀ ਐ, ਤੇ ਤੇਰੇ ਕੋਲੇ ਕੋਈ ਗੱਲ ਕਰੂਗਾ ਤੈਨੂੰ ਦੁੱਖ ਕਿਉਂ, ਤੂੰ ਵੱਧ ਜਾਨਾ ਮੁੰਡੇ ਖੁੰਡਿਆਂ 'ਚ।
ਆਹੋ, ਉਹ ਬੇਬੇ ਮੇਰੇ ਕੋਲੇ ਤਾਂ ਕੋਈ ਨਹੀਂ ਕਰਦਾ ਹੈ, ਕੋਈ ਨਹੀਂ, ਬਾਕੀ ਮੈਂ ਤਾਂ ਆਪੇ ਸਾਂਭ ਲੂੰ ਗੱਲ, ਤੂੰ ਨਾ ਐਵੇਂ ਕਿ ਡੌਂਡੀ ਪਿੱਟਦੀ।
ਹਾਂ ਨਾ ਨਾ, ਮੈਂ ਤਾਂ ਕਿਹਦੇ ਕੋਲੇ ਕਹਿਣੀ ਐ, ਨਾਲੇ ਇਹੋ ਜਿਹੀਆਂ ਗੱਲਾਂ ਕਰਦੇ ਕਿਹੜਾ ਸੋਹਣੇ ਲੱਗਦੇ ਆਪਾਂ, ਫਿਰ ਵੀ ਅਕੇ ਆਪਦਾ ਆਪ ਭਗੋਈਏ ਆਪੇ ਖੱਜਲ ਹੋਈ, ਉਹ ਗੱਲ ਐ, ਹੈਗੇ ਤਾਂ ਆਪਦੇ ਹੀ ਐ।
ਆਹੋ, ਮੈਨੂੰ ਤਾਂ ਬੇਬੇ ਆਪ ਡਰ ਲੱਗਣ ਲੱਗ ਗਿਆ ਕਿਤੇ ਮੈਨੂੰ ਵੀ ਨਾ ਧੋਖਾ ਦੇ ਦੇ।
ਹਾਂ ਤੇਰਾ ਤਾਂ ਮੈਂ ਦੇਖ ਕੇ ਕਰੂੰ, ਦੱਸਿਆ ਤਾਂ ਵੀ ਮੱਘਰ ਵਿਚੋਲੇ ਨੂੰ ਕਹੂੰਗੀ।
ਉਹ ਬੇਬੇ ਮੈਂ ਨਹੀਂ ਦੇਖੀ ਕਿੱਡੀ ਠੱਗੀ ਮਰਾਤੀ ਪਹਿਲਾਂ ਉਹਨੇ।
ਨਹੀਂ ਉਹਨੇ ਕਾਹਦੀ ਠੱਗੀ ਮਰਵਾਈ ਐ, ਜਦੋਂ ਉਹੀ ਇਹੋ ਜਿਹੀ ਨਿਕਲ ਗਈ, ਉਹਨੇ ਕਿਹੜਾ ਕਿਹਾ ਸੀ ਵੀ ਭਾਈ ਐਸ ਪ੍ਰੈਸਤੀਆਂ ਕਰ ਬਾਹਰ ਜਾ ਕੇ।
ਕਿਉਂ ਫਿਰ ਉਹਨੂੰ ਪਤਾ ਹੀ ਹੋਊ, ਪਤਾ ਹੀ ਹੋਊ ਬੇਬੇ, ਉਹਨੂੰ ਪਤਾ ਹੋਊ, ਪੈਸੇ ਖਾ ਜਾਂਦਾ ਉਹ।
ਅੱਛਾ ਲੱਗਦਾ ਤਾਂ
ਤੇ ਹੋਰ ਇਸੇ ਕੰਮਾਂ ਦੀ ਤਾਂ ਖੱਟੀ ਖਾਂਦਾ ਵਿਚੋਲਾ। ਉਹ ਵਿਚੋਲਾ ਕਾਹਨੂੰ ਕਹਿੰਦੇ ਹੁੰਦੇ, ਜੇ ਓਲਾ ਰੱਖਦਾ ਫੇਰ ਹੀ ਵਿਚੋਲਾ ਬਣਦਾ ਉਹ ਹੈ।
ਹਾਂ, ਉਦੋਂ ਉਹਨਾਂ ਦੇ ਵੀ ਰੌਲਾ ਪੈ ਗਿਆ ਸੀ ਕਹਿਲੇ ਕੇ।
ਹਾਂ, ਇਹ ਕੀ ਪਤਾ ਪਹਿਲਾਂ ਭੱਜੀ ਹੋਵੇ, ਫੜ ਕੇ ਲਿਆ ਕੇ ਦੁਬਾਰੇ ਵਿਆਹ ਕਰਤਾ ਹੋਵੇ ਹੈ।
ਇਹ ਵੀ ਕੋਈ ਪਤਾ ਨਹੀਂ ਪੁੱਤ, ਅੱਜ ਕੱਲ ਕੀ ਪਤਾ ਲੱਗਦਾ, ਬਹੁਤ ਓਲੇ ਪਏ ਨੇ ਦੁਨੀਆ 'ਚ, ਪਤਾ ਹੀ ਨਹੀਂ ਲੱਗਦਾ।
ਹਾਂ, ਚੜ ਗਈ ਫੋਨਾਂ ਤੇ ਚੜ ਗਈ, ਵੇਖੀ ਜਾਈ ਐ ਹੁਣ ਵੇਖੀ ਜਾਂਦੀ ਮਿਲੀ ਨਾ ਚ।
ਹਾਂ ਚੱਲ ਚੱਲ ਤੂੰ ਆਪਣੇ ਮੂੰਹੋਂ ਨਾ ਕਹਿ, ਮੈਂ ਤਾਂ ਤੇਰਾ ਵਿਆਹ ਕਰਨਾ ਹੈ ਹਜੇ।
ਹਾਂ ਓਹੋ ਬੇਬੇ, ਮੈਂ ਤਾਂ ਚੱਲ ਕੋਈ ਨਹੀਂ, ਮੈਂ ਗੱਲ ਕਰਦਾ, ਮੈਂ ਉਹਨੂੰ ਪੁੱਛਦਾ ਵੀ ਭਾਈ ਤੇਰੀ ਤਾਂ ਨਹੀਂ ਕਿਸੇ ਨਾਲ ਗੱਲਬਾਤ ਜੇ ਹੈਗੀ ਆ ਤਾਂ ਮੈਨੂੰ ਹੁਣ ਦੱਸ ਦੇ।
ਹਾਂ ਕਿਹਨੂੰ ਪੁੱਛਦਾ?
ਉਹ ਬੇਬੇ, ਤੇਰੀ ਨੂੰਹ ਨੂੰ ਪੁੱਛਦਾ।
ਹਜੇ ਕਿ ਸਿਰ ਚ ਪੂਣੀ ਨਹੀਂ ਕੱਤੀ, ਪਹਿਲੀ ਆ ਕਿ ਮੰਗਿਆ ਨਹੀਂ ਵਿਆਹ ਨਹੀਂ, ਪਹਿਲੀ ਮੇਰੀ ਨੂੰਹ ਬਣਾਤੀ।
ਉਹ ਬੇਬੇ, ਬਣੂਗੀ ਜਦੋਂ ਹੁਣ ਮੇਰੇ ਨਾਲ ਗੱਲਬਾਤ ਕਰਦੀ ਆ। ਮੈਂ ਉਹਨੂੰ ਇੱਕ ਵਾਰੀ ਠੋਕਰ ਕੇ ਪੁੱਛ ਲੈਣਾ, ਮੈਥੋਂ ਨਹੀਂ, ਮੈਂ ਤਾਂ ਉਹਦੀ ਖਾ ਜੂੰ ਕੁਛ ਨਾ ਕੁਛ ਇੱਥੇ ਜੇ ਮੇਰੀ ਬੇਇੱਜ਼ਤੀ ਹੋ ਗਈ।
ਭਰਾਵਾ, ਮੈਨੂੰ ਤਾਂ ਹਜੇ ਗੱਲਾਂ ਤੇਰੀਆਂ ਚੰਗੀਆਂ ਨਹੀਂ ਲੱਗਦੀਆਂ, ਕੀ ਪਤਾ ਕੌਣ ਆ, ਕਿਵੇਂ ਆ, ਹੈ? ਤੈਨੂੰ ਪੱਕਾ ਹੀ ਪਤਾ ਵੀ ਉਹ ਤੇਰੇ ਨਾਲ ਹੀ ਵਿਆਹ ਕਰਾਊਗੀ?
ਕੋਈ ਨਹੀਂ।
ਜੋ ਤੇਰੇ ਨਾਲ ਫੋਨ ਤੇ ਗੱਲਾਂ ਕਰਦੀ ਆ, ਕੀ ਪਤਾ ਹੋਰ ਕਿਹਦੇ ਨਾਲ ਕਰਦੀ ਹੋਊਗੀ।
ਬੇਬੇ ਉਹ ਨਹੀਂ ਨਹੀਂ ਬੇਬੇ, ਐਂ ਕਾਹਨੂੰ, ਐਂ ਤਾਂ ਮੈਨੂੰ ਦੱਸਦੀ ਆ ਸਾਰਾ, ਉਹ ਇੱਥੇ ਜਾਨੀ ਆ, ਇੱਥੇ ਆਉਣੀ ਆ, ਹੈ ਸੌਹਾਂ ਪਾਲਗਾ ਸੌਹਾਂ।
ਵੀ ਅੱਜ ਕੱਲ ਦੀਆਂ ਕਿਹੜੀਆਂ ਦੀਆਂ ਸੌਹਾਂ ਹੁੰਦੀਆਂ, ਕਹਿੰਦੀਆਂ ਕੁਛ ਆ ਤੇ ਕਰਦੀਆਂ ਕੁਛ ਆ, ਐਵੇਂ ਨਾ ਤੂੰ ਤੀਜੀ ਜਾ।
ਚਲ ਕੋਈ ਨਹੀਂ ਬੇਬੇ, ਤੂੰ ਤਾਂ ਡਰਾਉਣ ਲੱਗ ਗਈ ਹੈ, ਕਿੱਥੇ ਤਾਂ ਹੱਲਾ ਸ਼ੇਰੀ ਦੇਣੀ ਸੀ, ਤੂੰ ਤਾਂ ਡਰਾਈ ਜਾਂਦੀ ਆ ਮੈਨੂੰ।
ਮੈਂ ਡਰਾਉਂਦੀ ਨਹੀਂ ਪੁੱਤ, ਕਿਤੇ ਲਾਡੀ ਵੀ ਵਾਂਗੂ ਤੇਰੇ ਨਾਲ ਨਾ ਹੋ ਜੇ, ਮੈਂ ਐ ਡਰਦੀ ਆ।
ਬੜੀ ਭੈੜੀ ਹੋਈ ਬੇਬੇ ਉਹਨਾਂ ਨਾਲ।
ਚੱਲ ਚੰਗਾ, ਮੈਂ ਕੰਮ ਧੰਦਾ ਕਰ ਲਾਂ ਕੋਈ, ਹੋਰ ਕੀ ਆਪਾਂ ਦੋਨਾਂ ਨੇ।
ਆ ਜਾ ਤੂੰ, ਹੋਰ ਨਾ ਉਹ ਗੱਲ ਨਾ ਲੀਕ ਕਰਦੀ।
ਵੇ ਨਾ, ਮੈਂ ਕਾਹਨੂੰ ਕਰਦੀ।
ਮੈਂ ਭਾਲਦਾ ਉਹਨੇ ਇੱਕ ਅੱਧੀ ਫੋਟੋ ਕੋਈ ਹੋਰ ਇਹਦੀ ਕੀ ਆ ਪਈ ਹੋਵੇ।
ਬਸ ਤੂੰ ਇਹ ਕੰਮਾਂ 'ਚ ਹੀ ਹੈ ਵਿਹਲਾ।
ਹੈ ਹਾਂ, ਹੁਣ ਨਹੀਂ ਛੱਡਦਾ ਮੈਂ, ਖੋਜੀ ਬੰਦਾ, ਖੋਜ ਤਾਂ ਕਰਕੇ ਛੱਡੂ ਵੀ ਗੱਲ ਪਹਿਲਾਂ ਦੀ ਸੀ ਕਿ ਮਗਰੋਂ ਹੋਈ ਇਹਨਾਂ ਦੀ।
ਆ ਜਾਣਦੇ ਅੱਜ, ਅੱਜ ਦੇ ਪਰੌਂਠੇ। ਗੱਲ ਸੁਣਨੀ, ਜਦੋਂ ਆ ਗਈ ਨਾ ਚੁੱਪ ਕਰੀਆਂ ਤੇ ਵਿੱਚੇ ਤੇਰੇ ਪੈਣਗੀਆਂ।
ਅੱਜ ਨਹੀਂ ਚੁੱਪ ਹੁੰਦੀ ਬੇਬੇ, ਕੁਛ ਮਰਜ਼ੀ ਹੋ ਜੇ।
ਹਾਂ, ਅੱਜ ਤਾਂ ਗੋਡਿਆਂ ਥੱਲੇ ਲੈ ਕੇ ਹਟਾਂਗੇ।
ਮੈਂ ਤੇਰੇ ਨਾਲ ਆ।
ਠੀਕ ਹੈ ਨਾ? ਹਾਂ, ਆ ਜਾਣਦੇ ਅੱਜ ਕਿਰਾ।
ਦੇਖ ਲੈ ਕੀ ਦਿਮਾਗ ਖਰਾਬ ਕੀਤਾ ਇਹਨੇ ਤਾਂ।
ਕੰਮ ਮੈਂ ਵੀ ਨਹੀਂ ਕਰਦੀ ਅੱਜ। ਨਾਲੇ ਮੇਰੀ ਗੱਲ ਸੁਣ ਲਾ, ਜੇ ਅੱਜ ਆਪਾਂ ਚੁੱਪ ਕਰ ਗਈਆਂ, ਇਹ ਤੋਂ ਬਾਅਦ ਫਿਰ ਆਪਾਂ ਨੂੰ ਦੁਖੀ ਕਰੂਗੀ ਇਹ।
ਹਾਂ, ਚਲੋ।
ਹਾਂ।
ਬੇਬੇ।
ਕਿੱਥੋਂ ਆਈਆਂ ਨੀ?
ਕਿੱਥੇ ਗਈ ਸੀ?
ਬੇਬੇ, ਤੁਹਾਨੂੰ ਪਤਾ ਤਾਂ ਹੈਗਾ ਵੀ ਸਿਲਾਈ ਸੈਂਟਰ ਗਈ ਸੀ।
ਨਾ ਸਾਨੂੰ ਕੀ ਪਤਾ ਹੈ?
ਤੁਹਾਨੂੰ ਹੋ ਕੀ ਗਿਆ ਐ? ਝਾੜੂ ਕਦੋਂ ਚੱਕਿਆ?
ਤੇਰੇ ਵਾਸਤੇ ਚੱਕੇ ਆ।
ਕਿੱਥੋਂ ਆਈਆਂ ਨੀ?
ਸ਼ੂਟ ਤੋਂ, ਉਹ ਨਹੀਂ, ਸੂਟ ਸਿਲਾਈ ਸੈਂਟਰ ਤੋਂ ਆਈ ਆ।
ਅੱਛਾ, ਸਾਨੂੰ ਨਾ ਸਾਰਾ ਹੀ ਪਤਾ ਲੱਗ ਗਿਆ ਤੇਰੇ ਕਾਰਨਾਮਿਆਂ ਦਾ। ਸੱਚੀ ਸੱਚੀ ਦੱਸ ਦੇ ਵੀ ਤੂੰ ਆਈ ਕਿੱਥੋਂ ਐ?
ਬੇਬੇ, ਤੁਹਾਨੂੰ ਪਤਾ ਤਾਂ ਹੈ ਵੀ ਰੋਜ਼ ਜਾਂਦੀ ਆ ਸੂਟ ਸਿਆਉਣ, ਤੁਸੀਂ ਐਂ ਕਦੋਂ ਕਰੀ ਜਾਂਦੇ ਹੋ? ਕੀ ਗੱਲ ਹੋ ਗਈ?
ਭਾਬੀ, ਕੋਈ ਗੱਲ ਆ ਦੱਸ ਦੇ, ਝੂਠ ਨਾ ਬੋਲੀ ਜਾ ਤੂੰ।
ਲੈ ਦੱਸ, ਗੱਲ ਕੀ ਹੋਣੀ ਐ?
ਸਾਨੂੰ ਬਿੱਲਿਆ ਸਾਰਾ ਪਤਾ ਲੱਗ ਗਿਆ। ਉਹ ਕੌਣ ਸੀ ਮੁੰਡਾ ਜਿਹੜੇ ਨਾਲ ਫੋਟੋ ਖਿਚਾਈ ਆ, ਫੋਨ ਚ ਆਉਣੀ ਐ?
ਹਾਂ, ਅੱਛਾ,
ਕਿਹੜਾ ਮੁੰਡਾ?
ਜਿਹੜਾ ਆਏ ਮੁੱਛਾਂ ਜਿਹੀਆਂ ਚੜਾਈਆਂ ਸੀ ਜਿਹੜੇ ਦੀਆਂ। ਹੋਰ ਮੁੰਡਾ ਕਿਹੜਾ?
ਜਿਹਦੇ ਨਾਲ ਖੜੀ ਹੱਸੀ ਜਾਨੀ ਆ।
ਅੱਛਾ, ਉਹ ਤਾਂ ਨਾ ਬੇਬੇ, ਕੀ ਗੱਲ, ਉਹਦੀ ਭੈਣ ਦਾ ਸੂਟ ਸਿਉਂਤਾ ਸੀ ਮੈਂ, ਉਹਨਾਂ ਬਾਹਲਾ ਸੋਹਣਾ ਸਿਉਂਤਾ ਗਿਆ। ਉਹ ਕਹਿੰਦਾ ਮੈਂ ਤੁਹਾਡੇ ਇੱਕ ਫੋਟੋ ਕਰਾਉਣੀ ਤੇ ਮੇਰਾ ਫੈਨ ਹੀ ਹੋ ਗਿਆ, ਤਾਂ ਕਰਕੇ ਉਹਨੇ ਫੋਟੋ ਪਾਤੀ ਹੋਊਗੀ ਨੈਟ ਤੇ।
ਅੱਛਾ, ਲੋਕਾਂ ਦੇ ਸ਼ੂਟ ਸਿਆਏਗੀ ਤਾਂ ਲੋਕਾਂ ਨਾਲ ਫੋਟੋਆਂ ਵੀ ਕਰਾਏਗੀ ਨਾ, ਸਾਡੀ ਜਿੱਦਾਂ ਭੋਲਾ ਨੀ ਤੈਨੂੰ।
ਨੀ ਬੇਬੇ ਨੂੰ ਪਹਿਲਾਂ ਬਿਠਾ, ਇੱਥੇ ਬੈਠ ਤੂੰ, ਚੱਲ।
ਬੈਠ ਤੇ ਦੱਸ ਬਹਿ ਕੇ ਕੀ ਗੱਲ ਆ, ਦੱਸ।
ਸੱਚੀ ਜਿਹੜੀ ਗੱਲ ਤੁਹਾਨੂੰ ਦੱਸੀ ਹੈ ਨਾ, ਉਹੀ ਗੱਲ ਆ। ਤੁਸੀਂ ਐਵੇਂ ਨਾ ਕਰੋ ਸੱਚੀ, ਐਂ ਕਦੋਂ ਕਰੀ ਜਾਂਦੇ ਤੁਸੀਂ?
ਮੇਰੀ ਗੱਲ ਸੁਣ ਲੈ, ਤੇਰੀ ਤਾਈ ਆਈ ਸੀ, ਸਾਨੂੰ ਫੋਨ ਦਿਖਾ ਕੇ ਗਈ ਆ। ਉਹ ਕਹਿੰਦੀ ਆਹ ਦੇਖ ਫੋਟੋਆਂ ਆਉਂਦੀਆਂ ਰੋਜ਼ ਫੋਨ 'ਚ ਇਹਦੀਆਂ।
ਹਾਂ,
ਰੋਜ਼? ਉਹ ਨਹੀਂ ਨਹੀਂ ਨਹੀਂ, ਭੁਲੇਖਾ ਲੱਗ ਗਿਆ ਉਹਨਾਂ ਨੂੰ, ਮੈਂ ਨਹੀਂ ਹੋਣੀ ਕੋਈ ਹੋਰ। ਹਮ ਸ਼ਕਲ ਕਿੰਨੇ ਹੁੰਦੇ ਦੁਨੀਆ 'ਚ।
ਨਾ ਫੋਟੋ ਤਾਂ ਸਾਡੇ ਅਸੀਂ ਨਹੀਂ ਪਛਾਣਦੇ।
ਦੰਦ ਕੱਢੀ ਜਾਂਦੀ ਸੀ, ਦੇਖ ਲੈ।
ਨਹੀਂ ਨਹੀਂ ਹਰਪ੍ਰੀਤ, ਤੂੰ ਤਾਂ ਪੜ੍ਹੀ ਲਿਖੀ ਆ, ਆਪਣੇ ਵਰਗੇ ਸੱਤ ਜਾਣੇ ਹੁੰਦੇ ਆ ਦੁਨੀਆ 'ਚ, ਕੋਈ ਪਤਾ ਇੱਕ ਅੱਧੀ ਹੋਊਗੀ ਮੇਰੇ ਵਰਗੀ।
ਤੂੰ ਹੀ ਨਾ।
ਤੂੰ ਨਾ ਸਾਨੂੰ ਉੱਲੂ ਨਾ ਬਣਾ, ਮੈਂ ਤੈਨੂੰ ਦੱਸਾਂ। ਹਾਂ, ਖਾ ਕੇ ਪਰੌਂਠੇ ਟੱਪ ਜਾਂਦੀ ਆ ਤੇ ਕੀ ਪਤਾ ਕਿੱਥੇ ਕਿੱਥੇ ਜਾਂਦੀ ਆ।
ਲੈ ਬੇਬੇ, ਕਿਹੋ ਜਿਹੀਆਂ ਗੱਲਾਂ ਕਰਦੀ? ਕਿੱਥੇ ਕਿੱਥੇ ਦਾ ਕੀ ਮਤਲਬ ਹੋਇਆ? ਮੈਂ ਆਪਦੇ ਕੰਮ ਤੇ ਜਾਣੀ ਤੇ ਕੰਮ ਤੋਂ ਘਰੇ ਆਉਣੀ ਆ।
ਤੂੰ ਰਹਿਣ ਦੇ, ਰਹਿਣ ਦੇ। ਉਹ ਕਿੱਥੇ ਮੁੰਡਾ ਗਿਆ? ਉਹ ਕਿੱਧਰ ਵੜ ਗਿਆ? ਇੱਧਰ ਆ ਵੇ।
ਕੀ ਹੋ ਗਿਆ ਬੇਬੇ?
ਦੇਖਿਓ ਜੀ ਕਿਵੇਂ ਝਾੜੂ ਚੱਕੀਆਂ ਬੈਠੀਆਂ ਮੈਨੂੰ।
ਕੀ ਹੋ ਗਿਆ ਤੈਨੂੰ? ਕਿਉਂ ਇਹ ਅੱਜ ਆਏ ਹੋਏ ਹੋ? ਕੀ ਹੋ ਗਿਆ?
ਤੂੰ ਨਾ ਸੱਚੀ ਗੱਲ ਦੱਸ ਦੇ, ਨਹੀਂ ਵਿੱਚ ਹੀ ਤੇਰੇ ਪੈਣੀਆਂ ਬੈਠ ਤੇ।
ਕੀ ਹੋ ਗਿਆ ਬੇਬੇ?
ਮੈਨੂੰ ਐਂ ਦੱਸ, ਇਹ ਜਾਂਦੀ ਕਿੱਥੇ ਐ?
ਇਹ ਸੂਟ ਸਿਉਣ।
ਸੱਚੀ ਦੱਸ ਵੀਰੇ ਤੂੰ ਵੀ।
ਨਹੀਂ ਜਾਂਦੀ ਸੂਟ ਸਿਆਣ।
ਓਏ ਹੋਰ ਕਿੱਥੇ ਜਾਂਦੀ ਆ? ਸੂਟ ਸਿਉਣੀ ਜਾਂਦੀ ਆ, ਤੜਕੇ ਦੀ ਜਾਂਦੀ ਆ ਵਿਚਾਰੀ। ਆਖੇ ਪਾ ਚਾਹ ਪਾਣੀ ਦਾ ਕੀ ਪੁੱਛਣਾ ਤੁਸੀਂ, ਆ ਝਾੜੂ ਲੈ ਕੇ ਦਾਲੇ ਹੋ ਗਈਆਂ ਕੀ?
ਅੱਛਾ, ਇਹਨੂੰ ਚਾਹ ਪਾਣੀ ਪੁੱਛੀ ਅਸੀਂ ਹੈ, ਤਾਈ ਨੇ ਫੋਟੋ ਦਿਖਾਈ, ਕਿਸੇ ਮੁੰਡੇ ਨਾਲ ਖੜੀ ਹੱਸੀ ਜਾਂਦੀ ਆ ਫੋਨ 'ਚ।
ਮੁੰਡੇ ਨਾਲ?
ਹਾਂ, ਕੌਣ ਆ ਮੁੰਡਾ, ਪੁੱਛੇ ਇਹਨੂੰ।
ਕੌਣ ਆ?
ਜੀ ਉਹੀ ਮੁੰਡਾ, ਤੁਹਾਨੂੰ ਪਤਾ ਤਾਂ ਹੈ ਸਾਰੀ ਗੱਲ, ਦੱਸੋ ਨਾ ਬੇਬੇ ਨੂੰ।
ਮੈਨੂੰ ਕੀ ਪਤਾ?
ਤੈਨੂੰ ਸਾਰਾ ਪਤਾ ਵੇ, ਕੀ ਗੱਲ ਹੈਗੀ?
ਤਾਈ ਤਾਂ ਬੇਬੇ ਮਿੰਨ ਮਿੰਨ ਜੇ ਕਰੀ ਜਾਂਦਾ। ਗੱਲ ਦੱਸ ਵੀਰੇ ਕੀ ਆ?
ਕੋਈ ਗੱਲ ਨਹੀਂ ਗੀ, ਤੁਸੀਂ ਕਿਉਂ ਐ ਮੇਰੀ ਗੱਲ ਤਾਂ ਸੁਣ ਲਾ, ਕੋਈ ਗੱਲ ਨਹੀਂ ਹੈਗੀ, ਸੂਟ ਸਿਉਣੀ ਜਾਂਦੀ ਹੈ। ਤੁਹਾਨੂੰ ਮੈਂ ਤੜਕੇ ਸਿਲਾਈ ਸੈਂਟਰ ਦਿਖਾ ਰਿਹਾ ਮੈਂ ਜਾ ਕੇ।
ਬੇਬੇ, ਮੈਂ ਤਾਂ ਐ ਕਹਿੰਦੀ ਹੁਣ ਤਾਂ ਬਾਅਦ ਚ, ਪਹਿਲਾਂ ਇਹਨੂੰ ਕੁੱਟ।
ਮੇਰੀ ਗੱਲ ਸੁਣ ਲੈ, ਤੇਰੀ ਇਹ ਬਦਨਾਮੀ ਕਰਾਉਂਦੀ ਫਿਰਦੀ ਐ। ਤੂੰ ਕਹਿਣਾ ਕੋਈ ਗੱਲ ਨਹੀਂ, ਸਾਸੀ ਫੋਨ 'ਚ ਫੋਟੋ ਦੇਖ ਲਈ ਇਹਦੀ।
ਹਾਂ।
ਇੱਕ ਕੀ, ਇਸ ਤਾਂ ਕਾਇ ਫੋਟੋਆਂ ਦੇਖ ਲਈਆਂ, ਇਹ ਫੋਨਾਂ 'ਚ ਕਿਵੇਂ ਆਉਣ ਲੱਗ ਗਈ ਛੂਟ ਸਿਆਉਂਦੀ?
ਇਹਨਾਂ ਨੂੰ ਪਤਾ ਬੇਬੇ, ਇਹਨਾਂ ਨੂੰ ਪਤਾ ਸਾਰੀ ਗੱਲ ਦਾ ਹੀ।
ਉਹ ਬੇਬੇ, ਅੱਜ ਕੱਲ ਜ਼ਮਾਨਾ ਹੀ ਇਹ ਜਿਹਾ ਚੱਲ ਪਿਆ, ਜਿਹੜੇ ਸੂਟ ਸਿਉਂਦੇ ਨਾ, ਸੂਟ ਸਿਉਂ ਕੇ ਫੋਨ ਤੇ ਬਾਅਦ
ਅੱਛਾ, ਮੁੰਡੇ ਨਾਲ ਫੋਟੋਆਂ ਖਿਚਾਉਂਦਾ ਚੱਲ ਪਿਆ, ਸੂਟ ਸਿਉਂ ਕੇ ਫੋਟੋਆਂ ਖਿਚਾਉਂਦੀ ਆ ਫੋਨਾਂ ਤੇ ਹੈ।
ਆ ਤੈਨੂੰ ਗੱਲ ਨਹੀਂ ਪਤਾ, ਵਾਸਤਾ ਨਹੀਂ ਪਤਾ, ਤੂੰ ਆਪਦਾ ਪੜ੍ਹ ਲੈ ਜਾ ਕੇ ਜਿਹੜਾ ਪੜਿਆ ਜਾਂਦਾ ਤੂੰ।
ਤੂੰ ਮੇਰੀ ਗੱਲ ਸੁਣ ਇੱਧਰ, ਤੂੰ ਮੈਨੂੰ ਦੱਸ ਗੱਲ ਕੀ ਐ?
ਬੇਬੇ ਮੈਂ ਦੱਸਦਾ ਤੈਨੂੰ ਸਾਰੀ ਗੱਲਬਾਤ। ਠੀਕ ਹੈ, ਬਹਿ ਜਾ, ਬਹਿ ਕੇ ਦੱਸਦਾ।
ਬਹਿ ਜਾ ਬੇਬੇ, ਦੱਸ ਦੇ, ਦੱਸ, ਸਹੀ ਸਹੀ ਗੱਲ ਦੱਸਾਂਗੇ, ਬਹਿ ਜਾ ਬੇਬੇ,
ਮੈਨੂੰ ਪਤਾ, ਮੈਨੂੰ ਪਤਾ ਸਾਰਾ ਵੀ ਇਹ ਕਿੱਥੇ ਜਾਂਦੀ ਹੈ, ਕਿੱਥੇ ਨਹੀਂ ਜਾਂਦੀ। ਮੈਂ ਤੇਰੇ ਕੋਈ ਉੱਲਾ ਨਹੀਂ, ਤੂੰ ਵੀ ਬਹਿ ਜਾ, ਮੈਂ ਦੱਸਦਾ।
ਬਹਿ ਜਾ, ਬਹਿ ਜਾ।
ਬਹਿ ਜਾ।
ਦੱਸ। ਹਾਂ, ਦੱਸ।
ਬੇਬੇ, ਇਹ ਵੀ ਨਾ ਇੱਕ ਤਰ੍ਹਾਂ ਦਾ ਕੰਮ ਹੀ ਆ, ਠੀਕ ਹੈ? ਫੋਨ 'ਚ ਵੀਡੀਓ ਬਣਾਉਣੀ, ਨੈਟ ਤੇ ਪਾਉਣੀ, ਪੈਸੇ ਮਿਲਦੇ ਆ ਇਹਦੇ, ਠੀਕ ਹੈ? ਅਸੀਂ ਤਾਂ
ਜਿਵੇਂ ਆਪਣੇ ਨਾਟਕ ਨਹੀਂ ਆਉਂਦੇ ਹੁੰਦੇ ਟੀਵੀਆਂ 'ਚ, ਬਸ ਉਹ YouTube ਤੇ ਆਉਂਦੇ ਆ ਨਾਟਕ ਉਵੇਂ।
ਟੀਵੀ 'ਚ ਨਹੀਂ ਨਾਟਕ ਦੇਖਦੇ ਹੁੰਦੇ ਆਪਾਂ
ਉਹ ਤਾਂ ਨਕਲੀ ਘਰ ਵਾਲਾ, ਨਕਲੀ ਸੱਸ, ਐਦਾਂ ਜਿਵੇਂ ਆਪਣੇ ਘਰੇ ਹੁਣ ਲੜਾਈ ਹੁੰਦੀ ਆ, ਐਂ ਬਸ ਉੱਥੇ ਲੜਾਈ ਦਿਖਾਉਣੀ ਹੁੰਦੀ ਆ।
ਬਸ।
ਉਹਦਾ ਇੱਕ ਦਿਨ ਦਾ 2000, 2500, 3000 ਮਿਲਦਾ।
ਹੋਰ ਬੇਬੇ, ਨਾ ਉੱਥੇ ਕੋਈ ਮੱਥਾ ਮਾਰਨ ਦੀ ਲੋੜ, ਐਂ ਬਸ ਕੱਲੀ ਭਕਾਈ ਮਾਰ ਕੇ ਪੈਸੇ ਬਣ ਜਾਂਦੇ।
ਚੱਲ ਤੂੰ ਐਂ ਦੇਖ, ਬਾਹਲਾ ਹੀ ਜ਼ਿਆਦਾ ਪੈਸਾ, ਮੈਂ ਤਾਂ ਐਫਡੀ ਕਰਾਈ ਬੈਠੀ ਆ, ਇੰਨੇ ਪੈਸੇ ਜੋੜ ਲਏ ਮੈਂ ਤਾਂ।
ਅੱਛਾ, ਦੋਨੇ ਰਲੇ ਮਿਲੇ ਹੋ, ਮੈਨੂੰ ਬੁੱਧੂ ਬਣਾਉਣੇ ਹੋ ਹਨਾ?
ਉਹ ਨਹੀਂ ਬੇਬੇ, ਸੱਚ ਕਹਿੰਦੀ ਐ ਇਹ। ਵਧੀਆ ਐ ਪਰਿਵਾਰਕ ਕਹਾਣੀਆਂ ਹੁੰਦੀਆਂ, ਪੈਸੇ ਵੱਧ ਮਿਲਦੇ ਐ 100 ਦੀ 2000।
ਨਾ ਫਿਰ ਝੂਠ ਕਾਹਤੋਂ ਬੋਲਿਆ ਭਾਬੀ ਨੇ ਵੀ ਸੂਟ ਸਿਉਣੀ ਆ?
ਉਹ ਐ ਸੀ ਵੀ ਚੱਲ ਤੁਹਾਨੂੰ ਪਤਾ ਨਹੀਂ ਇਸ ਕੰਮ ਦਾ, ਤਾਂ ਕਰਕੇ।
ਆਪਣੇ ਲੋਕਾਂ ਨੂੰ ਕਿੱਥੇ ਇਹਨਾਂ ਕੰਮਾਂ ਦਾ ਪਤਾ, ਨਾਲੇ ਕੌਣ ਆਪਾਂ ਨੂੰ ਸਮਝਦਾ? ਸਾਰੇ ਤਾਂ ਹੀ ਕਹਿੰਦੇ ਆ ਵੀ ਕੁੱਤ ਕਲੇਸ਼ ਕਰੀ ਜਾਂਦੇ ਆ।
ਪਤਾ
ਤੁਸੀਂ ਬਾਹਰ ਜਾ ਕੇ ਦੇਖੋ, ਅੱਜ ਕੱਲ ਇਹੀ ਕੰਮ ਚੱਲਦਾ।
ਮੇਰੀ ਗੱਲ ਸੁਣ, ਪਿੰਡ 'ਚ ਗੱਲ ਉੱਡੀ ਪਈ ਐ ਆ ਕਾਲਾ ਡਾਦੂ ਨਾਲੇ ਉਹਦੀ ਮਾਂ ਡਾਦੂ।
ਉਹ ਮੇਰੀ
ਮੇਰੀ ਸੁਣ ਪਹਿਲਾਂ, ਵੀ ਲਾਡੀ ਨੂੰ ਤਲਾਕ ਦੇ ਕੇ ਹੋਰ ਕਿਸੇ ਬੰਦੇ ਨਾਲ ਵਿਆਹ ਕਰਾਈ ਫਿਰਦੀ ਐ।
ਓਹੋ ਬੇਬੇ, ਗੱਲ ਕਿਉਂ ਨਹੀਂ ਸਮਝਦੀ? ਜਿਵੇਂ ਸਾਰਾ ਨਕਲੀ ਪਰਿਵਾਰ ਬਣਿਆ ਹੁੰਦਾ, ਉਹ ਵੀ ਨਕਲੀ ਘਰ ਵਾਲਾ ਹੀ ਹੁੰਦਾ, ਅਸਲੀ ਨਹੀਂ ਹੁੰਦਾ। ਆਪਾਂ ਨੂੰ ਪਤਾ ਨਾ, ਆਪਾਂ ਲੋਕਾਂ ਤੋਂ ਕੀ ਲੈਣਾ, ਲੋਕ ਤਾਂ ਸਾਲੇ ਮੱਚਦੇ ਆ ਵੀ ਇਹ ਪੈਸਾ ਕਿਵੇਂ ਕਮਾਈ ਜਾਂਦੇ ਆ।
ਨਾ ਤੁਸੀਂ ਲੋਕਾਂ ਨੂੰ ਮੌਕਾ ਦਿੰਦੇ ਹੋ, ਤਾਂ ਹੀ ਤਾਂ ਲੋਕ ਗੱਲਾਂ ਬਣਾਉਂਦੇ ਨੇ।
ਕੀ ਮੌਕਾ ਦੇਤਾ, ਕੀ ਗੱਲਾਂ ਬਣ ਗਈਆਂ।
ਤੁਸੀਂ ਗੱਲ ਸਾਰੀ ਗੱਲ ਛੱਡੋ, ਮੇਰੀ ਗੱਲ ਸੁਣੋ। ਦੇਖ ਬੇਬੇ, ਲੋਕ ਤਾਂ ਆਪਾਂ ਕੋਈ ਮਰਜ਼ੀ ਕੰਮ ਕਰ ਲਈਏ, ਹਰ ਇੱਕ ਕੰਮ ਨੂੰ ਮਾੜਾ ਹੀ ਕਹਿੰਦੇ ਆ। ਹੈ ਕੋਈ ਚੰਗਾ ਕਹਿੰਦਾ? ਕਿਸੇ ਮਰਜ਼ੀ ਕੰਮ 'ਚ ਲੱਗ ਜਾ, ਕੋਈ ਸਰਕਾਰੀ ਨੌਕਰੀ ਫੜ ਲਾ, ਬੰਦਾ ਉਹਨੂੰ ਵੀ ਨਿੰਦ ਹੀ ਦਿੰਦਾ। ਆਪ ਦਾ ਕੰਮ ਕਰਨਾ ਚਾਹੀਦਾ, ਆਪ ਆਪ ਦਾ ਦੇਖਣਾ ਚਾਹੀਦਾ ਵੀ ਹਾਂ, ਅਸੀਂ ਪੈਸੇ ਕਿਵੇਂ ਜੋੜਨੇ ਆ। ਅੱਜ ਦੇ ਜ਼ਮਾਨੇ 'ਚ ਪੈਸਾ ਸਭ ਤੋਂ ਅੱਗੇ ਆ, ਜੇ ਪੈਸਾ ਨਾ ਫੇਰ ਹੀ ਬੰਦੇ ਦੀ ਕਦਰ ਆ।
ਬਾਕੀ ਬੇਬੇ, ਪੈਸਾ ਰਹਿ ਹੀ ਗਿਆ ਇਸ ਕੰਮ 'ਚ ਗਿਆ, ਇੰਟਰਨੈਟ ਤੇ ਪੈਸਾ ਰਹਿ ਗਿਆ ਸਾਰਾ। ਜੇ ਕਮਾਇਆ ਜਾਂਦਾ ਤਾਂ ਉੱਥੋਂ ਕਮਾ ਲਓ, ਹੋਰ ਨਹੀਂ ਨੌਕਰੀਆਂ ਨੂਕਰੀਆਂ ਨਹੀਂ ਮਿਲਦੀਆਂ, ਸਰਕਾਰਾਂ ਨਹੀਂ ਨੌਕਰੀ ਲੱਗਣ ਦਿੰਦੀਆਂ ਕਿਸੇ ਨੂੰ ਹੁਣ।
ਕਮਾ ਲਓ। ਲੋਕ ਤਾਂ ਕੁੱਤੇ ਭੌਂਕਦੇ ਨੇ। ਮੈਂ ਤਾਂ ਐਂ ਕਹਿੰਦੀ ਬੇਬੇ, ਉਹਨਾਂ ਨੂੰ ਬੁੜੀ ਚਾਹੀਦੀ ਹੁੰਦੀ ਆ ਸੱਸ ਦੇ ਰੋਲ ਵਾਸਤੇ। ਤੂੰ ਵਗ ਜਾ ਕਰ, ਨਾਲ ਤੂੰ ਤਾਂ ਮੇਰੀ ਊਂ ਵੀ ਸੱਸ ਹੀ ਆ, ਦੋਨੇ ਸੱਸ ਨੂੰ ਇਸ ਕੰਮ 'ਚ ਪੈ ਜਾਣੀਆਂ, ਵਾਧੂ ਪੈਸਾ, ਓਨੇ ਪੈਸੇ ਤੂੰ ਕਮਾਇਆ ਕਰੇਂਗੀ, ਓਨੇ ਪੈਸੇ ਮੈਂ ਕਮਾਇਆ ਕਰੂੰਗੀ।
ਅੱਛਾ, ਤੇ ਫਿਰ ਮੈਨੂੰ ਕਿੰਨੇ ਪੈਸੇ ਦਿਆ ਕਰਨਗੇ?
ਹੂੰ। ਬੇਬੇ, ਤੈਨੂੰ ਦੇ ਦਿਆ ਕਰਨਗੇ 2000 ਰੁਪਇਆ ਇੱਕ ਦਿਨ ਦਾ।
ਸੱਚੀ?
ਤੇ ਹੋਰ ਕੁਝ ਨਹੀਂ ਕਰਨਾ, ਜਿਵੇਂ ਹੁਣ ਤੂੰ ਮੈਨੂੰ ਹੁਣ ਲੜੀ ਸੀ, ਬਸ ਐਂ ਹੀ ਲੜਨਾ।
ਲੜ ਲੜ ਤਾਂ ਬਥੇਰਾ ਲਿਆ ਕਰੂੰਗੀ ਮੈਂ।
ਜੇ ਹਰਪ੍ਰੀਤ ਜਾਊਗੀ 3000 ਇਹਨੂੰ ਦਿਆ ਕਰਨਗੇ।
ਮੈਂ ਤਾਂ ਆਪ ਜਾਊਂਗੀ, ਫਿਰ ਮੈਂ ਕੀ ਕਰੂੰਗੀ ਇਕੱਲੀ ਘਰੇ?
ਹਾਏ ਨੇ ਕੀ ਕਰਨਾ ਘਰੇ ਇਕੱਲੀ ਨੇ?
ਤੇ ਫਿਰ ਮੈਂ
ਬਸ ਤੁਸੀਂ ਵਗ ਜਾ ਕਰੋ, 2000 ਤੁਹਾਨੂੰ 10,000 ਹੋ ਜਾਇਆ ਕਰੂ।
ਹਾਏ, 10,000 ਰੋਜ਼ ਆ ਜਾ ਕਰੂ।
ਤੇ ਹੋਰ ਕੀ।
ਤੇ ਹੋਰ ਲੋਕ ਐਂ ਕਿਹਾ ਕਰਨਗੇ, ਆ ਜਾਂਦਾ 10,000, ਆ ਜਾਂਦਾ 10,000।
ਹਾਏ ਵਾਲੇ, ਫੇਰ ਤਾਂ ਵਾਲੇ ਹੋ ਜਾ ਹਨਾ।
ਤੇ ਹੋਰ ਬੇਬੇ, ਪੈਸੇ ਹੀ ਪੈਸੇ 'ਚ ਹੋ ਜਾਂਗੇ, ਇੱਕ ਬੰਦਾ ਨਾਲ ਪੈਸੇ ਗਿਣਨ ਨੂੰ ਰੱਖਣਾ ਪਿਆ ਕਰੂ।
ਲਾ ਕੇ ਜਿੰਦਾ ਖਾ ਕੇ ਦੋ ਪਰੌਂਠੇ ਲਾ ਕੇ ਜਿੰਦਾ ਭਾਜਾ ਕਰਾਂਗੇ ਆਪਾਂ ਤਾਂ।
ਤੇ ਹੋਰ ਹੱਥ ਨਹੀਂ ਕਰੇ, ਨਾਲੇ ਕੁਛ ਨਹੀਂ ਕਰਨਾ, ਜਾ ਕੇ ਬੋਲਣਾ, ਨਾਲੇ ਬੈਠਿਆਂ ਨੂੰ ਰੋਟੀ ਪਾਣੀ ਸਾਰਾ ਕੁਛ ਆਉਂਦਾ, ਨਾਲੇ ਮੈਡਮ ਜੀ ਮੈਡਮ ਜੀ ਕਰਦੇ ਆ।
ਤੇ ਹੋਰ। ਆਹਾਂ।
ਤੇ ਹੋਰ
ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ ਸਾਨੂੰ?
ਮੈਨੂੰ ਤਾਂ ਸਾਜੀ ਸਾਜੀ ਕਰਿਆ ਕਰਨਗੇ ਨਾ।
ਹੋਰ ਬੇਬੇ, ਅਸੀਂ ਤਾਂ ਨੀ ਦੱਸਿਆ, ਸਾਨੂੰ ਐ ਸੀ ਵੀ ਤੁਸੀਂ ਕਰਨ ਨਹੀਂ ਦੇਣਾ ਕੰਮ, ਤਾਂ ਕਰਕੇ ਲੁਕੋ ਰੱਖਿਆ ਤੁਹਾਡੇ ਤੋਂ।
ਲੈ ਫੇਰ ਤਾਂ ਪੁੱਤ ਕੋਈ ਇਹ ਕੰਮ ਮਾੜਾ ਨਹੀਂ ਜੇ ਪੈਸੇ ਆਉਂਦੇ ਆ ਤਾਂ।
ਤੇ ਹੋਰ ਬੇਬੇ, 10,000 ਰੁਪਇਆ ਇੱਕ ਦਿਨ ਦਾ, ਤੂੰ ਐ ਦੇਖ ਲੈ ਕਿੰਨੇ 10,000 ਕੁੱਟਿਆ ਕਰਾਂਗੇ ਰੋਜ਼।
ਤੇ ਹੋਰ ਜੇ ਤੁਸੀਂ ਬੇਬੇ
ਆਪਾਂ ਤਾਂ ਲੱਖਾਂ 'ਚ ਹੋ ਜਾਂਗੇ ਹਨਾ।
ਤੇ ਹੋਰ ਕੀ, ਲੱਖਪਤੀ।
ਮੇਰੀ ਗੱਲ,
ਤੇ ਜਿਹੜਾ ਕਾਲੇ ਕੋਲੇ ਅੱਗੇ ਬੋਲਦੇ ਆ ਨਾ, ਫਿਰ ਇਹਨਾਂ ਦੀ ਬੋਲਤੀ ਬੰਦ ਹੋ ਜੂਗੀ ਬੇਬੇ।
ਸਹੀ ਗੱਲ ਹੈ।
ਉਹ ਮੇਰੀ ਗੱਲ ਤਾਂ ਸੁਣ ਲਓ, ਜੇ ਹੁਣ ਆਪਾਂ ਸਾਰੇ ਰਾਜੀ ਹੋ ਗਏ ਆ, ਆਪਾਂ ਲੋਕਾਂ ਦੇ ਕੰਮ ਕਰਨ ਜਾਂਗੇ, ਆਪਾਂ ਆਪ ਦਾ ਚੈਨਲ ਖੋਲ ਲੈਨੇ ਆ।
ਹਾਂ।
ਬੇਬੇ, ਆਪ ਦਾ ਵੀ ਆਪਾਂ ਕੰਮ ਘਰੇ ਬਹਿ ਕੇ ਵੀ ਕਰ ਸਕਦੇ ਆ।
ਘਰੇ ਵੀ ਇਹੀ ਕੰਮ ਆ?
ਪਤਾ ਕਿੰਨਾ ਕਿੰਨਾ ਪੈਸਾ, 50,000, ਲੱਖ, 2 ਲੱਖ ਐ
ਹਾਏ,
ਹਾਂ,
ਹੈ ਸੱਚੀ ਭਾਬੀ?
ਆਉਂਦਾ ਮਹੀਨੇ ਦਾ।
ਪਤਾ ਮੈਂ ਬਣਾਉਣਾ ਚੈਨਲ ਆਪਦੇ ਨਾਮ ਤੇ, ਆਕਾਸ਼ ਚਹਿਲ ਦੇ ਨਾਮ ਤੇ।
ਹਾਂ, ਤਾਂ ਆਪਾਂ ਕੱਲ ਤੋਂ ਸ਼ੁਰੂ ਕਰਦੇ ਆ ਕੰਮ। ਠੀਕ ਹੈ।
ਨਹੀਂ ਫੇਰ ਤੁਸੀਂ ਸਾਡੇ ਤੇ ਪਹਿਲਾਂ ਗੱਲ ਕਰਨੀ ਸੀ, ਹੁਣ ਨੂੰ ਤਾਂ ਆਪਾਂ ਕਿੰਨੇ ਪੈਸੇ ਕਮਾ ਲੈਂਦੇ।
ਹੋਰ।
ਕੋਈ ਨਾ ਬੇਬੇ।
ਤੇ ਹੋਰ ਬੇਬੇ, ਲੋਕਡਾਊਨ ਚ ਆਪਾਂ ਵੀ ਮਕਰੋਨੀਆਂ ਬਣਾ ਬਣਾ ਖਾਈ ਗਏ, ਉਦੋਂ ਕੰਮ ਸਟਾਰਟ ਕੀਤਾ ਹੁੰਦਾ ਨਾ ਬਸ।
ਸਹੀ ਗੱਲ ਆ। ਹਾਂ ਭਾਈ, ਇਹ ਤਾਂ ਮੇਰੀ ਨੂੰਹ ਕਰਮ ਵਾਲੀ ਆ ਗਈ ਹੈ ਨਾ,
ਹੋਰ ਕੀ ਹੈ।
ਹਾਂ ਬੇਬੇ।
ਕਿੰਨੇ ਪੈਸੇ ਲਿਆਉਂਦੀ ਆ ਦੇਖਿਆ ਨਾ ਵਿਚਾਰੀ।
ਇਹ ਹੈ 10,000
ਕੱਲ ਨੂੰ ਆਪਾਂ ਚਾਹ ਦੀ ਘੁੱਟ ਬਣਾ ਰਹੇ ਹਰਪ੍ਰੀਤ।
ਹਾਂ, ਮੈਂ ਲਿਆਉਂਦੀ ਹਾਂ ਭਾਬੀ ਚਾਹ ਬਣਾ ਕੇ।
ਨਾ ਹਨਾ, ਬਿਸਕੁਟ ਵੀ ਲਿਆ ਦੀ ਹੁਣ ਚਾਹ।
ਹਾਂ ਚੱਲ ਬੇਟਾ, ਚੱਲ ਚੰਗਾ ਪੁੱਤ, ਹੁਣ ਤੂੰ ਨਾ ਕੇ ਕੱਪੜੇ ਬਦਲ ਲਾ ਚੰਗਾ।
ਹਾਂ ਠੀਕ ਹੈ, ਤੁਸੀਂ
ਚੱਲ।
ਸਵੇਰ।
ਚੈਨਲ ਬਣਾ ਲਓ, ਆਪਾਂ ਕੱਲ ਤੋਂ ਚੈਨਲ ਤੇ ਕੰਮ ਕਰਿਆ ਕਰਾਂਗੇ।
ਹਾਂ ਮੇਰੀ ਗੱਲ ਸੁਣ, ਨਾਲੇ ਸਾਡੇ ਕੱਪੜੇ ਪ੍ਰੈਸ ਕਰ ਲਈ, ਨਾਲੇ ਆਪਦੇ, ਆਪਾਂ ਇਕੱਠੇ ਹੀ ਚੱਲ ਵੜਾਂਗੇ ਤੜਕੇ।
ਹਾਂ ਹਾਂ ਠੀਕ ਹੈ, ਮੈਂ ਕਰਦੀ ਅੱਜ ਹੀ ਗੱਲ ਕਰਦੀ ਹਾਂ।
ਠੀਕ ਹੈ? ਹਾਂ ਗੱਲ ਕਰ ਲਾ ਉਹਨਾਂ ਨਾਲ। ਹਾਂ ਚੰਗਾ ਪੁੱਤ।
ਦੇਖ ਲੈ ਬੇਬੇ, ਕਿੰਨੀ ਸਿਆਣੀ ਤੇਰੀ ਨੂੰ।
ਹਾਂ ਦੇਖ ਲੈ, ਲੈ ਮੈਂ ਤਾਂ ਐਵੇਂ ਉਹਨਾਂ ਦੇ ਮਗਰ ਲੱਗ ਗਈ, ਪਰ ਤੁਸੀਂ ਜੇ ਮੈਨੂੰ ਪਹਿਲਾਂ ਗੱਲ ਦੱਸੀ ਹੁੰਦੀ ਨਾ, ਫੇਰ ਨਹੀਂ ਸੀ ਮੈਂ ਤੁਹਾਡੇ ਨਾਲ ਲੜਦੀ।
ਉਹ ਮੈਨੂੰ ਤਾਂ ਪਤਾ ਨਹੀਂ ਸੀ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਮੈਨੂੰ ਵੀ 2000 ਮਿਲਿਆ ਕਰੂਗਾ ਨਾਲ ਜਾਏ ਤੋਂ।
ਹਾਂ ਚੱਲ ਵਧੀਆ ਵੀ ਘਰੇ ਵਿਹਲਾ ਬੈਠਾ ਰਹਿਣਾ ਹਨਾ, ਸਰੀਕਾਂ ਦੇ ਕਾਲਜੇ ਮਚਾਵਾਂਗੇ।
ਹੋਰ ਕੀ ਹੈ। ਮਜ਼ਾ ਆਵਾ।
ਚੱਲ ਚੰਗਾ, ਆ ਸਿੱਟ ਕੇ ਆਉਂਦੀ ਆ ਮੈਂ ਝਾੜੂ ਜਾ ਪਰੇ ਕਰ ਲੈ ਕੁੜੀਏ, ਚਾਹ ਦੀ ਘੁੱਟ ਵਧੀਆ ਹੀ ਦੁੱਧ ਚ ਪੱਤੀ ਪਾ ਲਾ।
ਸਾਰੇ ਸ਼ਹਿਰ ਚੈਨਲ ਬਣਾਵਾਂਗੇ, ਲੱਖ ਸਬਸਕ੍ਰਾਈਬ ਹੋ ਗਏ ਨਾ, ਫਿਰ ਪਲੇ ਬਟਨ ਕੰਧ ਤੇ ਲਾਵਾਂਗੇ।